ਸਵਾਗਤ। ਮੈਂ harjinder singh randhawa, ਤੁਸੀਂ ਦੇਖ ਰਹੇ ਹੋ Punjab Television ਔਰ ਮੇਰੇ ਨਾਲ ਨੇ ਸੀਨੀਅਰ ਜਰਨਲਿਸਟ ਸਰਦਾਰ ਜਗਤਾਰ ਸਿੰਘ ਜੀ, ਜਿਹੜੇ ਕਿ ਹਿਸਟੋਰੀਅਨ ਨੇ ਔਰ ਹਿਸਟਰੀ ਨਾਲ ਨੇੜਿਓਂ ਜੁੜੇ ਹੋਏ ਨੇ। ਮੈਂ ਜੀ ਆਇਆਂ ਆਖਦਾ ਜੀ।
Thank you ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ harjinder ਸਿੰਘ ਧਾਮੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਚੁੱਕੇ ਨੇ। ਇਹ ਅਸਤੀਫਾ ਉਹਨਾਂ ਅੰਤਰਿਮ ਕਮੇਟੀ ਵੱਲ ਲਿਖਿਆ ਹੈ, ਜਿੱਥੇ ਅਜੇ ਪ੍ਰਵਾਨ ਹੋਣਾ ਬਾਕੀ ਹੈ। ਹੁਣ ਨੀਝ ਲਾ ਕੇ ਤੱਕਿਆ ਜਾ ਰਿਹਾ ਕਿ ਅੰਤਰਿਮ ਕਮੇਟੀ ਦੀ ਮੀਟਿੰਗ ਕਦੋਂ ਕਾਲ ਕੀਤੀ ਜਾਂਦੀ ਆ ਔਰ ਆਮ ਤੌਰ ਤੇ ਅਜਿਹੀਆਂ ਸਥਿਤੀਆਂ 'ਚ ਬਹੱਤਰ ਘੰਟੇ ਦੇ ਨੋਟਿਸ ਕੀਤੀ ਜਾਂਦੀ ਹੁੰਦੀ ਆ। ਨਜ਼ਰਾਂ ਸਾਰੀਆਂ ਸੀਨੀਅਰ ਮੀਤ ਪ੍ਰਧਾਨ ਤੇ ਟਿਕ ਗਈਆਂ ਨੇ, ਰਘੁਜੀਤ ਸਿੰਘ ਵਿਰਕ ਤੇ। ਦੂਜਾ ਸਵਾਲ, ਉਹਨਾਂ ਨੇ ਸੱਤ ਮੈਂਬਰੀ ਕਮੇਟੀ ਤੋਂ ਆਪਣਾ ਅਸਤੀਫਾ ਅਕਾਲ ਤਖਤ ਸਾਹਿਬ ਸਕੱਤਰੇਤ ਦੇ ਵਿੱਚ ਦਿੱਤਾ ਹੈ। ਕੀ ਸਿੰਘ ਸਾਹਿਬ ਉਹਨਾਂ ਨੂੰ ਕੰਮ ਕਰਦੇ ਰਹਿਣ ਲਈ ਕਹਿਣਗੇ ਜਾਂ ਅਸਤੀਫਾ ਪ੍ਰਵਾਨ ਕਰ ਲੈਣਗੇ? ਤੀਜਾ ਸਵਾਲ, ਜੇਕਰ ਧਾਮੀ ਦਾ ਅਸਤੀਫਾ ਪ੍ਰਵਾਨ ਹੋ ਜਾਂਦਾ ਹੈ ਬਤੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ, ਤਾਂ ਫਿਰ ਅੱਗੇ ਪ੍ਰਬੰਧ ਕੀ ਨੇ? ਕੀ ਤੁਰੰਤ ਨਵਾਂ ਪ੍ਰਧਾਨ ਚੁਣਨਾ ਪੈਂਦਾ ਜਾਂ ਮੌਜੂਦਾ ਪ੍ਰਬੰਧ ਦੇ ਵਿੱਚ ਕੋਈ ਵਿਅਕਤੀ ਕਾਰਜਕਾਰੀ ਜਾਂ ਸੀਨੀਅਰ ਹੋਣ ਦੇ ਨਾਤੇ ਅੱਗੇ ਵਧਦਾ ਰਹੂਗਾ? ਇਹ ਸਵਾਲ ਨੂੰ ਐਡਰੈਸ ਕਰਦੇ ਹਾਂ। ਤੇ ਇਹਦੇ ਨਾਲ ਹੀ ਇਹ ਵੀ ਸਵਾਲ ਕਿ ਹੁਣ ਸੱਤ ਮੈਂਬਰੀ ਕਮੇਟੀ ਦੀ ਭਲਕੇ ਹੋਣ ਵਾਲੀ ਮੀਟਿੰਗ ਹੋਵੇਗੀ ਕਿ ਨਹੀਂ ਹੋਵੇਗੀ? ਦਰਮਿਆਨ ਦੇ ਵਿੱਚ ਧਾਮੀ ਸਾਹਿਬ ਦਾ ਅਸਤੀਫਾ ਕਿਉਂ ਆਇਆ, ਇਹਦੇ ਪਿੱਛੇ ਕਿਹੜੇ ਕਾਰਨ ਬਣੇ? ਕੀ ਉਹ ਅਕਾਲੀ ਦਲ ਨਾਲ ਨਾਰਾਜ਼ ਨੇ ਜਾਂ ਅਕਾਲੀ ਦਲ ਨੂੰ ਬਚਾਉਣਾ ਚਾਹ ਰਹੇ ਨੇ? ਧਾਮੀ ਸਾਹਿਬ ਨੇ ਇਹ ਅਸਤੀਫਾ ਸੁਰਖਰੂ ਹੋਣ ਲਈ ਦਿੱਤਾ ਹੈ ਜਾਂ ਉਹ ਆਪਣੇ ਕਿਸੇ ਬਹੁਤ ਵੱਡੇ ਦਬਾਅ ਤੋਂ ਬਚਣਾ ਚਾਹ ਰਹੇ ਸੀਗੇ? ਇਹ ਸਵਾਲ ਨੇ। ਇਹਨਾਂ ਦੇ ਅਸਤੀਫੇ ਨਾਲ ਦਬਾਅ ਕਿੱਥੇ ਆਇਆ? ਕੀ ਸਿੰਘ ਸਾਹਿਬ ਫਸ ਗਏ ਨੇ, ਗਿਆਨੀ ਰਘਬੀਰ ਸਿੰਘ, ਜਾਂ ਇਹਦੇ ਨਾਲ ਸਥਿਤੀਆਂ ਕੁਝ ਬਦਲ ਗਈਆਂ ਨੇ? ਕੀ ਅਕਾਲੀ ਦਲ ਨੂੰ ਫਾਇਦਾ ਹੋਇਆ ਕਿ ਨੁਕਸਾਨ ਹੋਇਆ? ਇਹ ਸਾਰੇ ਸਵਾਲ ਹਵਾ 'ਚ ਤੈਰ ਰਹੇ ਆ, ਆਪਾਂ ਇਹਦੇ ਉੱਤੇ ਗੱਲ ਕਰਾਂਗੇ। ਪਰ ਮੈਂ ਸਭ ਤੋਂ ਪਹਿਲਾਂ ਸਰਦਾਰ ਜਗਤਾਰ ਸਿੰਘ ਜੀ ਤੋਂ ਸਮਝਣਾ ਚਾਹੂੰਗਾ ਕਿ ਜਦੋਂ ਇਹ ਅਸਤੀਫਾ ਆ ਗਿਆ ਤਾਂ ਹੁਣ ਸਿਚੁਏਸ਼ਨ ਕੀ ਆ? ਇਹਨਾਂ ਦੀ ਪਹਿਲੀ ਟਿੱਪਣੀ ਨਾਲ ਅੱਗੇ ਤੁਰਦੇ।
ਇਹ ਲੌਜੀਕਲ ਹੈ ਜੀ, ਬਿਲਕੁਲ ਸਟੈਪ ਇਹਨਾਂ ਦਾ, ਹੋਰ ਕੋਈ ਰਸਤਾ ਇਹਨਾਂ ਕੋਲ ਹੈ ਨਹੀਂ ਸੀ।
ਹੂੰ
ਜਾਂ ਟੂਲ ਬਣ ਜਾਂਦੇ ਉਹਨਾਂ ਤਾਕਤਾਂ ਦਾ ਜਿਨ੍ਹਾਂ ਦੇ ਪ੍ਰੈਸ਼ਰ ਥੱਲੇ ਇਹਨਾਂ ਨੇ ਰਿਜ਼ਾਈਨ ਕੀਤਾ। ਸ਼੍ਰੋਮਣੀ ਅਕਾਲੀ ਦਲ ਤੇ ਅਕਾਲ ਤਖਤ ਸਾਹਿਬ ਵਿੱਚ ਜਿਹੜੀ ਟੱਕਰ ਚੱਲ ਰਹੀ ਹੈ, ਉਹਦੇ ਵਿੱਚ ਸਰਦਾਰ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਦੂਸਰੀ ਕੈਜੁਅਲਟੀ ਹੈ। ਇਸ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਤਖਤ ਦਮਦਮਾ ਸਾਹਿਬ ਤੇ ਸਾਬਕਾ ਐਕਟਿੰਗ ਜਥੇਦਾਰ ਅਕਾਲ ਤਖਤ ਸਾਹਿਬ, ਉਹਨਾਂ ਨੂੰ ਡਿਸਮਿਸ ਕੀਤਾ ਗਿਆ। ਉਹਨਾਂ ਦੇ ਡਿਸਮਿਸਲ ਤੇ ਸਾਈਨ ਧਾਮੀ ਜੀ ਦੇ ਹੀ ਕਰਵਾਏ ਗਏ ਸੀ। ਤੇ ਹੁਣ ਅੱਗੇ ਮਸਲਾ ਜਿਹੜਾ ਸੀ, ਉਹ ਜਿਹੜੀ ਸੱਤ ਮੈਂਬਰੀ ਕਮੇਟੀ ਅਕਾਲ ਤਖਤ ਵੱਲੋਂ ਬਣਾਈ ਗਈ ਅਕਾਲੀ ਦਲ ਦੀ ਭਰਤੀ ਕਰਨ ਵਾਸਤੇ, ਸੁਪਰਵਾਈਜ਼ ਕਰਨ ਵਾਸਤੇ ਭਰਤੀ, ਪਹਿਲਾਂ ਤਾਂ ਉਹਦੀ ਮੀਟਿੰਗ ਨਹੀਂ ਕਾਲ ਹੋ ਸਕੀ। ਅਕਾਲੀ ਦਲ ਨੇ ਉਹ ਟਕਰਾਅ ਉਸੇ ਗੱਲ ਤੇ ਆ ਗਿਆ।
ਹੂੰ
ਅਕਾਲੀ ਦਲ ਨੇ ਉਹ ਕਮੇਟੀ ਸੱਤ ਮੈਂਬਰੀ ਵਰਚੁਅਲੀ ਰਿਜੈਕਟ ਕਰਤੀ ਤੇ ਉਹਨਾਂ ਨੇ ਆਪਣੀ ਭਰਤੀ ਸ਼ੁਰੂ ਕਰਤੀ, ਤੇ ਅਕਾਲ ਤਖਤ ਵੱਲੋਂ ਕੋਈ ਕੈਟੇਗੋਰਿਕ ਜਿਹਨੂੰ ਕਹਿੰਦੇ ਡਾਇਰੈਕਸ਼ਨ ਉਸ ਤੋਂ ਬਾਅਦ ਨਹੀਂ ਸੀ ਆਈ, ਤੇ ਅਖੀਰ ਤੇ ਆ ਕੇ ਇਹ ਸਾਰਾ ਮਸਲਾ ਫਿਰ ਚੱਲਿਆ ਅੱਗੇ, ਤੇ ਫਿਰ ਧਾਮੀ ਜੀ ਨੇ ਕਮੇਟੀ ਦੀ ਮੀਟਿੰਗ ਬੁਲਾਈ। ਅਕਾਲ ਤਖਤ ਦੇ ਖਿਲਾਫ ਐਸਜੀਪੀਸੀ ਦਾ ਪ੍ਰਧਾਨ ਜਾ ਹੀ ਨਹੀਂ ਸਕਦਾ। ਹੁਣ ਐਸਜੀਪੀਸੀ ਦਾ ਸਾਰੀ ਗੱਲ ਤੇ ਰੋਲ ਕੀ ਹੈ? ਆਪਣੇ ਤਿੰਨ ਸੰਸਥਾਵਾਂ, ਅਕਾਲ ਤਖਤ ਨੰਬਰ ਇੱਕ, ਸ਼੍ਰੋਮਣੀ ਕਮੇਟੀ ਨੰਬਰ ਦੋ, ਸ਼੍ਰੋਮਣੀ ਅਕਾਲੀ ਦਲ ਨੰਬਰ ਤਿੰਨ। ਸ਼੍ਰੋਮਣੀ ਅਕਾਲੀ ਦਲ ਹੁਣ ਅਲਟੀਮੇਟਲੀ ਅਕਾਲੀ ਦਲ ਬਾਦਲ ਬਣ ਕੇ ਰਹਿ ਗਿਆ। ਉਹ ਚਲੋ ਸਾਡਾ ਵਿਸ਼ਾ ਨਹੀਂ, ਉਹ ਆਪਾਂ ਉੱਤੇ ਗੱਲ ਨਹੀਂ ਕਰਨੀ, ਲੇਕਿਨ ਮੈਂਸ਼ਨ ਕਰਨਾ ਜ਼ਰੂਰੀ ਹੈ। ਅਕਾਲ ਤਖਤ ਔਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲਿੰਕ ਕਹਿ ਲਓ, ਪਹਿਲਾ ਲਫ਼ਜ਼ ਲਿੰਕ ਹੈ, ਦੂਸਰਾ ਬਫਰ। ਐਸਜੀਪੀਸੀ ਇਹਨਾਂ ਦੋਵਾਂ ਦੇ ਵਿੱਚ ਲਿੰਕ ਹੈ, ਤੇ ਜਦ ਤੱਕ ਤਿੰਨਾਂ ਦਾ ਬੈਲੈਂਸ ਨਹੀਂ ਬਣਦਾ ਉਦ ਤੱਕ ਜਿਹੜੀ ਸਿੱਖ ਸਿਆਸਤ ਹੈ ਉਹ ਸਟੇਬਲਾਈਜ਼ ਨਹੀਂ ਹੁੰਦੀ। ਇੱਥੇ ਹੁਣ ਟੱਕਰ ਆ ਗਈ ਸੀ ਕਿ ਜਦੋਂ ਦੋ ਦਸੰਬਰ ਨੂੰ ਹੁਕਮਨਾਮਾ ਅਕਾਲ ਤਖਤ ਸਾਹਿਬ ਤੋਂ ਲਾਗੂ ਹੋਇਆ ਤੇ ਸਿੱਖ ਲੀਡਰਾਂ ਨੇ ਸਣੇ ਸ਼੍ਰੋਮਣੀ ਅਕਾਲੀ ਦਲ ਦੇ ਉਸ ਵੇਲੇ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿਹਨਾਂ ਨੇ ਅਸਤੀਫਾ ਦਿੱਤਾ ਹੋਇਆ ਸੀਗਾ, ਇਹਨਾਂ ਨੇ ਮੰਗਿਆ ਕਿ ਮੰਨਿਆ ਕਿ ਅਸੀਂ ਗੁਨਾਹ ਕੀਤੇ, ਬਾਅਦ ਚ ਉਸ ਤੋਂ ਮੁਕਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਲੇਕਿਨ ਜਿਹੜਾ ਹੋਣਾ ਸੀ ਉਹ ਹੋ ਚੁੱਕਿਆ ਸੀਗਾ।
ਹੂੰ
ਅਕਾਲੀ ਦਲ ਇੱਕ ਤਾਂ ਸੱਤ ਮੈਂਬਰੀ ਕਮੇਟੀ, ਦੂਸਰਾ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੀ ਸਮੱਸਿਆ ਹੋਰ ਵੀ ਬਹੁਤ ਵੱਡੀ ਹੈ ਨਾ, ਉਹ ਸੱਤ ਮੈਂਬਰੀ ਕਮੇਟੀ ਤੋਂ ਵੱਡੀ ਹੈ, ਮੈਂ ਉਹਦਾ ਵੀ ਜ਼ਿਕਰ ਕਰਦਾ ਹੁੰਦਾ ਪਹਿਲਾਂ। ਉਸ ਇਹਨਾਂ ਦੇ ਫਾਦਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਫਖਰੇ ਕੌਮ ਪੰਥ ਰਤਨ ਜਿਹੜਾ ਖਿਤਾਬ ਸੀ ਉਹ ਵਾਪਸ ਲਿਆ।
ਹੂੰ
ਉਹਨੇ ਸਾਰੀ ਬਾਦਲ ਪਰਿਵਾਰ ਦੀ ਜਿਹੜੀ ਸਿਆਸੀ ਲੈਗੇਸੀ ਹੈ ਉਹ ਪੋਚ ਕੇ ਰੱਖਤੀ, ਤਾਂ ਉਹ ਹੁਣ ਵਾਪਸ ਕਰਾਉਣਾ ਚਾਹੁੰਦੇ। ਹੁਣ ਜੇ ਕਿਸੇ ਆਪਣੇ ਜਥੇਦਾਰ ਨੂੰ ਲਾ ਕੇ ਆਪਣਾ ਪ੍ਰਧਾਨ ਐਸਜੀਪੀਸੀ ਤੇ ਲਾ ਕੇ ਵਾਪਸ ਕਰਾ ਵੀ ਲੈਣ ਤਾਂ ਹੁਣ ਗੱਲ ਖਤਮ ਹੋ ਚੁੱਕੀ ਹੈ। ਚਲੋ ਅੱਜ ਦਾ ਮਸਲਾ ਸਿਰਫ ਧਾਮੀ ਜੀ ਦੀ ਅਸਤੀਫੇ ਦਾ ਹੈ, ਇਹਨਾਂ ਕੋਲ ਰਸਤਾ ਕੋਈ ਨਹੀਂ। ਕੱਲ੍ਹ ਨੂੰ ਫਿਰ ਇਹਨਾਂ ਨੇ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਬੁਲਾਈ ਹੋਈ ਸੀਗੀ। ਇਹਨਾਂ ਨੇ ਇਕੱਲੀ ਐਸਜੀਪੀਸੀ ਦੀ ਪ੍ਰਧਾਨਗੀ ਤੋਂ ਅਸਤੀਫਾ ਹੀ ਨਹੀਂ ਦਿੱਤਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਲਿਖਿਆ ਕਿ ਮੈਨੂੰ ਸੱਤ ਮੈਂਬਰੀ ਕਮੇਟੀ ਦੀ ਪ੍ਰਧਾਨਗੀ ਤੋਂ ਮੁਕਤ ਕੀਤਾ ਜਾਵੇ, ਮੈਂਬਰਸ਼ਿਪ ਹੀ ਹੋ ਗਈ ਮੁਕਤ ਕੀਤਾ ਜਾਵੇ। ਸੋ ਇਹ ਜਿਹੜਾ ਪ੍ਰੈਸ਼ਰ ਇਹਨਾਂ ਤੇ ਰੰਧਾਵਾ ਜੀ ਲਗਾਤਾਰ ਪੈ ਰਿਹਾ ਸੀਗਾ, ਹੁਣ ਇਹ ਉਹਦਾ ਨਤੀਜਾ ਹੈ।
ਹੂੰ
ਪ੍ਰੈਸ਼ਰ ਸਭ ਨੂੰ ਸਮਝ ਆ ਰਿਹਾ ਸੀਗਾ, ਹਰ ਇਹ ਇਸ਼ੂ ਤੇ ਉਹ ਪ੍ਰੈਸ਼ਰ ਰਿਫਲੈਕਟ ਹੋ ਰਿਹਾ ਸੀ, ਤੇ ਇਹਨਾਂ ਦੀ ਪੂਰੀ ਕੋਸ਼ਿਸ਼ ਸੀ ਕਿਸੇ ਤਰੀਕੇ ਦੇ ਨਾਲ ਜਿਹੜੀ ਇਹ ਸਿਚੁਏਸ਼ਨ ਡਿਵੈਲਪ ਹੋ ਰਹੀ ਹੈ ਇਹਨੂੰ ਲਿੰਗਰ ਔਨ ਕੀਤਾ ਜਾਵੇ। ਲਿੰਗਰ ਔਨ ਬਹੁਤੀ ਦੇਰ ਨਹੀਂ ਹੁੰਦਾ। ਸੋ ਇੱਕ ਸਟੇਜ ਹੁੰਦੀ ਹੈ, ਜਾਂ ਤੁਸੀਂ ਜਿਹੜੀਆਂ ਤਾਕਤਾਂ ਤੁਹਾਡੇ ਤੇ ਪ੍ਰੈਸ਼ਰ ਪਾ ਰਹੀਆਂ ਉਹਨਾਂ ਅੱਗੇ ਝੁਕ ਜਾਓ ਤੇ ਜਾਂ ਫਿਰ ਪੰਥਕ ਰਸਤੇ ਤੇ ਚੱਲੋ। ਤੀਸਰੀ ਚਾਇਸ ਕੋਈ ਨਹੀਂ। ਆਪਾਂ ਆਪਣਾ ਗੱਲ ਕਰਦੇ ਰਹੇ ਪਹਿਲਾਂ ਵੀ ਸਾਡੇ ਜਥੇਦਾਰ ਰਘਬੀਰ ਸਿੰਘ ਹੋਰਾਂ ਬਾਰੇ ਵੀ ਵੀ ਇਹਨਾਂ ਕੋਲ ਚਾਇਸਸ ਕੀ ਹੈ। ਇੱਥੇ ਵੀ ਸਮੱਸਿਆ ਚਾਇਸ ਦੀ ਹੈ। ਇਹਨਾਂ ਕੋਲ ਚਾਇਸ ਹੀ ਦੋ ਸੀਗੀਆਂ, ਜਾਂ ਤਾਂ ਅਸਤੀਫਾ ਦੇ ਦਿਓ ਤੇ ਜਾਂ ਝੁਕ ਜਾਓ।
ਜੀ।
ਝੁਕਣ ਦਾ ਮਤਲਬ ਹੈ ਕਿ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਲਾਂਭੇ ਕੀਤਾ, ਇਸ ਤੋਂ ਬਾਅਦ ਅਗਲਾ ਪ੍ਰੈਸ਼ਰ ਪੈਣਾ ਸੀ ਜਥੇਦਾਰ ਅਕਾਲ ਤਖਤ ਨੂੰ ਲਾਂਭੇ ਕਰ ਦਿਓ। ਹੋਰ ਕੋਈ ਰਸਤਾ ਨਹੀਂ ਹੈ। ਸੱਤ ਮੈਂਬਰੀ ਕਮੇਟੀ ਜਾਂ ਜਿਹੜਾ ਦੋ ਦਸੰਬਰ ਦਾ ਹੁਕਮਨਾਮਾ ਹੈ ਉਹਨੂੰ ਅੱਖੋਂ ਪਰੋਖੇ ਕਰਨ ਦਾ। ਠੀਕ ਹੈ, ਉਸ ਤੋਂ ਬਾਅਦ ਤੁਸੀਂ ਨਵਾਂ ਹੁਕਮਨਾਮਾ ਜਾਰੀ ਕਰਵਾ ਲਓ ਆਪਣੇ ਜਥੇਦਾਰ ਲਾ ਕੇ, ਗੱਲ ਵੱਖਰੀ ਹੈਗੀ ਹੈ। ਲੇਕਿਨ ਇੱਕ ਵਾਰੀ ਜਿਹੜਾ ਡੈਮੇਜ ਹੋਣਾ ਸੀ ਸਾਰੀਆਂ ਸੰਸਥਾਵਾਂ ਦਾ, ਖਾਸ ਕਰਕੇ ਅਕਾਲੀ ਦਲ ਦਾ, ਉਹਦਾ ਹੋ ਗਿਆ। ਧਾਮੀ ਜੀ ਨੇ ਅਸਤੀਫਾ ਦੇ ਕੇ ਅਕਾਲ ਤਖਤ ਨੂੰ ਵੀ ਬਚਾ ਲਿਆ ਤੇ ਸ਼੍ਰੋਮਣੀ ਕਮੇਟੀ ਦੀ ਮਾਣ ਮਰਿਆਦਾ ਨੂੰ ਵੀ ਬਚਾ ਲਿਆ। ਹੁਣ ਇਹਨਾਂ ਦਾ ਅਸਤੀਫਾ ਮਨਜ਼ੂਰ ਕਰਨਾ ਲੌਜੀਕਲ ਹੈ ਤੇ ਮੇਰੇ ਖਿਆਲ 'ਚ ਇਹ ਇਸ ਤੋਂ ਇੱਥੋਂ ਹੀ ਗੱਲ ਅੱਗੇ ਤੁਰੇਗੀ। ਅਗਲੀ ਐਗਜ਼ੈਕਟਿਵ ਦੀ ਮੀਟਿੰਗ ਬੁਲਾਈ ਜਾਏਗੀ, ਜਦੋਂ ਬੁਲਾਉਣੀ ਨਾਲ ਵੀ ਬਹੱਤਰ ਘੰਟੇ ਦੀ ਮੀਟਿੰਗ ਬੁਲਾਈ ਜਾਂਦੀ ਹੈ ਤੇ ਉਹਦੇ 'ਚ ਇਹਨਾਂ ਦਾ ਅਸਤੀਫਾ ਮਨਜ਼ੂਰ ਹੋ ਜਾਏਗਾ। ਤੇ ਟੈਕਨੀਕਲਟੀ ਨਾਲ ਇਹ ਹੁੰਦੀ ਹੈ ਕਿ ਜਦੋਂ ਅਸਤੀਫਾ ਮਨਜ਼ੂਰ ਹੁੰਦਾ ਹੈ, ਉਸ ਤੋਂ ਬਾਅਦ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਉਹ as acting president take over ਕਰ ਲੈਂਦਾ ਜਦ ਤੱਕ ਰੈਗੂਲਰ ਪ੍ਰਧਾਨ ਦੀ ਚੋਣ ਜਨਰਲ ਹਾਊਸ ਨਹੀਂ ਕਰਦਾ।
ਬਿਲਕੁਲ ਠੀਕ ਹੈ ਤੁਹਾਡੀ ਗੱਲ। ਇਸ ਵੇਲੇ ਸਥਿਤੀ ਇਹ ਵੀ ਹੈ, ਸਵਾਲ ਇਹ ਵੀ ਹੈ ਕਿ ਕੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜੇ ਉਹਨਾਂ ਦਾ ਅਸਤੀਫਾ ਅਪਰਵਾਨ ਕੀਤਾ ਜਾਂਦਾ, ਰਿਜੈਕਟ ਕਰਤਾ ਜਾਂਦਾ, ਤਾਂ ਕੀ ਉਹ ਇਸ ਅਹੁਦੇ ਨੂੰ ਦੁਬਾਰਾ ਲੈਣਗੇ, ਕੀ ਉਹ ਦੁਬਾਰਾ ਆਪਣੀਆਂ ਸਰਵਿਸਿਜ਼ ਦੇਣਗੇ? ਇਹ ਸਵਾਲ ਕਾਫੀ ਘੁੰਮ ਰਿਹਾ ਸੀ ਕਿ ਕੀ ਕਿਧਰੇ ਇਹ ਸਾਰੀ ਮੈਨੇਜਮੈਂਟ ਤਾਂ ਨਹੀਂ, ਇਹ ਅੱਖਾਂ ਭਜਾਉਣ ਦੀ ਕਾਰਵਾਈ ਤਾਂ ਨਹੀਂ। ਲੇਕਿਨ ਮੇਰੀ ਗੱਲ ਹੋਈ ਹੈ ਧਾਮੀ ਸਾਹਿਬ ਨਾਲ ਔਰ ਉਹਨਾਂ ਨੇ ਬੜੇ ਕਲੀਅਰ ਲਫ਼ਜ਼ਾਂ ਦੇ ਵਿੱਚ ਕਹਿ ਦਿੱਤਾ ਕਿ ਨਹੀਂ, ਹੁਣ ਤਾਂ ਜੋ ਹੋਣਾ ਸੀ ਹੋ ਚੁੱਕਿਆ। ਉਹਨਾਂ ਜ਼ਿਆਦਾ ਕੋਈ ਟਿੱਪਣੀ ਕੀਤੀ ਨਹੀਂ, ਥੋੜੀ ਉਦਾਸੀ ਵੀ ਸੀਗੀ, ਰਿਲੈਕਸੇਸ਼ਨ ਵੀ ਸੀਗੀ, ਮਿਲੇ ਜੁਲੇ ਹਾਵ ਭਾਵ ਸੀ। ਸਰ ਜਗਤਾਰ ਸਿੰਘ ਜੀ, ਕਈ ਵਾਰੀ ਸਥਿਤੀਆਂ ਇੰਜ ਦੀਆਂ ਬਣਦੀਆਂ, ਬੜੇ ਅਰਸੇ ਬਾਅਦ ਮੈਂ ਇਹ ਦੇਖਿਆ, ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਘਟਨਾਵਾਂ ਕਿਵੇਂ ਹੋਈਆਂ, ਅੱਗੇ ਵਧੀਆਂ, ਅੱਜ ਦਾ ਦਿਨ ਕਿਵੇਂ ਇਹ ਤੁਰਿਆ। ਜਾਣਕਾਰੀ ਅਨੁਸਾਰ ਸਵੇਰੇ ਅੱਠ ਕੁ ਵਜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਆਪਣੀ ਜਿਹੜੀ ਕੋਠੀ ਅਧਿਕਾਰਤ ਪ੍ਰਧਾਨ ਲਈ ਬਣੀ ਹੋਈ ਹੈ ਸੁਲਤਾਨਵਿੰਡ ਰੋਡ ਸਾਈਡ ਤੇ, ਉੱਥੇ ਪਹੁੰਚ ਗਏ ਸੀਗੇ ਔਰ ਉਸ ਤੋਂ ਥੋੜੀ ਦੇਰ ਬਾਅਦ ਉੱਥੇ ਕੁਝ ਇੱਕ ਅੱਧ ਮੀਟਿੰਗ ਤੋਂ ਬਾਅਦ ਉਹ ਦਫ਼ਤਰ 'ਚ ਆ ਗਏ। ਉਹਨਾਂ ਨੇ ਡਾਕ ਡੂਕ ਕੱਢੀ। ਉਹਨਾਂ ਨੇ ਕਿਸੇ ਨੂੰ ਵੀ ਦਫ਼ਤਰੀ ਅਮਲੇ ਫੈਲੇ ਚੋਂ ਕਿਸੇ ਨੂੰ ਵੀ ਇਹਦੀ ਭਿਣਕ ਨਹੀਂ ਲੱਗਣ ਦਿੱਤੀ ਕਿ ਉਹ ਅਸਤੀਫਾ ਦੇਣ ਜਾ ਰਹੇ ਨੇ। ਲੇਕਿਨ ਜਿਹੜੀ ਇਹ ਸਾਰੀ ਪ੍ਰੈਸ ਕਾਨਫਰੰਸ ਦੇ ਵਿੱਚ ਗੱਲ ਵਧਾਤੀ ਉਹਨਾਂ ਅੱਗੇ। ਉਸ ਤੋਂ ਬਾਅਦ ਦਫ਼ਤਰ 'ਚ ਮਾਹੌਲ ਬੜਾ ਅਜੀਬ ਬਣਿਆ। ਬਹੁਤ ਸਾਰੇ ਐਸੇ ਲੋਕ ਸੀ ਜਿਨ੍ਹਾਂ ਦੀਆਂ ਅੱਖਾਂ ਨਮ ਦੇਖੀਆਂ ਗਈਆਂ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਜਾਣ ਤੋਂ ਬਾਅਦ ਸਥਿਤੀ ਇੰਜ ਦੀ ਬਣੂਗੀ ਕਿਸੇ ਨੇ ਸੋਚਿਆ ਨਹੀਂ ਹੋਣਾ। ਉਹ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਨੇ ਔਰ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਵਿੱਚ ਆਪਣੀ ਸੱਤ ਮੈਂਬਰੀ ਤੋਂ ਅਸਤੀਫੇ ਵਾਲੀ, ਫਾਰਗ ਕਰਨ ਵਾਲੀ ਲੈਟਰ ਵੀ ਦੇ ਆਉਂਦੇ ਆ। ਮੰਨਿਆ ਜਾ ਰਿਹਾ ਸੀ ਕਿ ਉਹ ਜਥੇਦਾਰ ਨਾਲ ਮੁਲਾਕਾਤ ਕਰਨਗੇ ਕਿ ਨਹੀਂ, ਕਿਉਂਕਿ ਜਥੇਦਾਰ ਸਾਹਿਬ ਸਵੇਰੇ ਨੌ ਵਜੇ ਦੇ ਆਸ-ਪਾਸ ਅੰਮ੍ਰਿਤਸਰ ਦੇ ਵਿੱਚ ਆ ਗਏ ਸੀਗੇ ਇੰਗਲੈਂਡ ਤੋਂ। ਸੋ ਇਹ ਸਥਿਤੀ ਸਰਦਾਰ ਜਗਤਾਰ ਸਿੰਘ ਜੀ ਬਣੀ। ਲੇਕਿਨ ਸਵਾਲ ਇਹ ਆ ਕਿ ਆਖਰ ਅੱਜ ਹੀ ਇਹ ਸਥਿਤੀ ਕਿਉਂ ਪੈਦਾ ਹੋਈ? ਅੱਜ ਇੱਕ ਬੜਾ ਅਹਿਮ ਦਿਨ ਸੀ, ਸੁਖਬੀਰ ਸਿੰਘ ਬਾਦਲ ਦੀ ਬੇਟੀ ਦੀ ਰਿਸੈਪਸ਼ਨ ਸੀ, ਜਿੱਥੇ ਧਾਮੀ ਸਾਹਿਬ ਨੂੰ ਸਪੈਸ਼ਲੀ ਸੱਦਿਆ ਹੋਇਆ ਸੀ। ਔਰ ਮੇਰੇ ਕੋਲੇ ਵੀ ਸੂਚਨਾ ਹੈ ਕਿ ਧਾਮੀ ਸਾਹਿਬ ਨੂੰ ਬਹੁਤ ਫੋਨ ਲਗਾਤਾਰ ਕੀਤੇ ਗਏ ਬਹੁਤ ਸਾਰੇ ਲੋਕਾਂ ਵੱਲੋਂ। ਮੈਂ ਉਹਨਾਂ ਲੋਕਾਂ ਦੇ ਨਾਮ ਹੀ ਜਾਣਦਾ, ਮੇਰੀ ਇੱਕ ਦੋ ਨਾਲ ਗੱਲ ਵੀ ਹੋਈ ਹੈ, ਜਿਹੜੇ ਲਗਾਤਾਰ ਸੰਪਰਕ ਕਰ ਰਹੇ ਸੀ ਕਿ ਧਾਮੀ ਸਾਹਿਬ ਅੱਜ ਅੰਮ੍ਰਿਤਸਰ ਕਿਉਂ ਚਲੇ ਗਏ, ਉਹਨਾਂ ਨੂੰ ਤਾਂ ਚੰਡੀਗੜ੍ਹ ਆਉਣਾ ਸੀ। ਹੁਣ ਸਭ ਤੋਂ ਵੱਡੀ ਗੱਲ ਸਰਦਾਰ ਜਗਤਾਰ ਸਿੰਘ ਜੀ ਕਿ ਜਦੋਂ ਅੱਜ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਲੋਕ, ਬਹੁਤ ਵੱਡੀ ਗਿਣਤੀ ਦੇ ਵਿੱਚ, ਕੋਈ ਵੀ ਬੰਦਾ ਛੱਡਿਆ ਨਹੀਂ ਗਿਆ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਨਹੀਂ ਸੱਦਿਆ, ਉਹੀ ਸਮਾਂ ਚੁਣਿਆ ਹਰਜਿੰਦਰ ਸਿੰਘ ਧਾਮੀ ਨੇ ਆਪਣੇ ਅਸਤੀਫੇ ਦਾ। ਇਹ ਕਿਆ ਇਹ ਇਹ ਟਾਈਮਿੰਗ ਆ? ਮੈਨੂੰ ਇਹ ਸਮਝ ਨਹੀਂ ਆਈ। ਵੈਸੇ ਮੈਂ ਇੱਕ ਟਿੱਪਣੀ ਤੁਹਾਡੀ ਇੱਥੇ ਲੈਣੀ ਹੈ, ਫਿਰ ਜੋ ਪਰਦੇ ਪਿੱਛੇ ਹੋਇਆ ਮੈਂ ਜ਼ਰੂਰ ਇੱਕ ਵਾਰੀ ਜ਼ਿਕਰ ਕਰੂੰਗਾ।
ਆਪਣੀ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਕੱਲ੍ਹ ਹੋਣੀ ਸੀਗੀ, ਸੋ ਜਾਂ ਤਾਂ ਕੱਲ੍ਹ ਸਵੇਰੇ ਅਸਤੀਫਾ ਦੇ ਦਿੰਦੇ। ਟਾਈਮਿੰਗ ਤੁਹਾਡੀ ਗੱਲ ਜ਼ਰੂਰ ਹੈਗੀ ਹੈ ਕਿ ਟਾਈਮਿੰਗ ਉਹ ਚੁਣੀ ਹੈ ਜਿੱਥੇ ਉਹ ਆਰਾਮ ਨਾਲ ਆਪਣਾ ਅਸਤੀਫਾ ਦੇ ਕੇ ਪਾਸੇ ਹੋ ਗਏ, ਤੇ ਸਾਰੇ ਸੀਨੀਅਰ ਲੀਡਰ ਇਸ ਵੇਲੇ ਰਿਸੈਪਸ਼ਨ ਦੇ ਵਿੱਚ ਅੱਜ ਬਿਜ਼ੀ ਹੈਗੇ, ਸਣੇ ਸੁਖਬੀਰ ਸਿੰਘ ਬਾਦਲ। ਹਾਂਜੀ,
ਹੂੰ
ਮੇਰੇ ਖਿਆਲ 'ਚ ਟਾਈਮਿੰਗ ਐਮਬੈਰਸਮੈਂਟ ਜ਼ਰੂਰ ਹੋਏਗੀ ਸੁਖਬੀਰ ਜੀ ਵਾਸਤੇ, ਕਿਉਂਕਿ ਸਿੱਧੇ ਉਹੀ ਇਨਵੋਲਵ ਹੈ, ਉਹਨਾਂ ਦੀ ਸਮੱਸਿਆ ਹੈਗੀ ਹੈ, ਭਾਵੇਂ ਇਸ ਵੇਲੇ ਅਕਾਲੀ ਦਲ ਦੇ ਪ੍ਰਧਾਨ ਨਹੀਂ ਹੈ। ਇਹੀ ਤਾਂ ਸਾਰੀ ਸਮੱਸਿਆ ਰੰਧਾਵਾ ਜੀ।
ਹੂੰ
ਭਾਵੇਂ ਸੁਖਬੀਰ ਜੀ ਪ੍ਰਧਾਨਗੀ ਤੋਂ ਪਾਸੇ ਹੋ ਗਏ, ਲੇਕਿਨ ਪ੍ਰੈਸ਼ਰ ਤਾਂ ਉੱਥੋਂ ਹੀ ਚੱਲ ਰਿਹਾ ਨਾ। ਨਾ ਤਾਂ ਅਕਾਲੀ ਦਲ ਦਾ ਐਕਟਿੰਗ ਪ੍ਰਧਾਨ ਇੰਡੀਪੈਂਡੈਂਟਲੀ ਕੰਮ ਕਰ ਰਿਹਾ ਤੇ ਨਾ ਅੱਗੇ ਬਾਕੀਆਂ ਨੂੰ ਕੰਮ ਕਰਨ ਦੇ ਰਹੇ। ਸੋ ਉਹ ਸਾਰੀ ਗੱਲ ਹੈਗੀ ਹੈ। ਸੋ ਟਾਈਮਿੰਗ ਮੇਰੇ ਖਿਆਲ ਦੇ ਵਿੱਚ ਆਪਣੇ ਵੱਲੋਂ ਉਹਨਾਂ ਨੇ ਕਮੇਟੀ ਦੀ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਚੁਣਿਆ, ਸਬੱਬ ਹੈ ਕਿ ਨਾਲ ਅੱਜ ਰਿਸੈਪਸ਼ਨ ਵੀ ਹੈ, ਇਸ ਤੋਂ ਬਾਅਦ ਤਾਂ ਹੋਰ ਆਪਾਂ ਕੁਝ ਨਹੀਂ ਕਹਿ ਸਕਦੇ, ਲੇਕਿਨ ਟਾਈਮਿੰਗ ਬਿਲਕੁਲ ਇੰਪੋਰਟੈਂਟ ਹੈਗੀ ਹੈ। ਨਾਲੇ ਉਹਨਾਂ ਨੇ ਗੱਲ ਕੀਤੀ, ਦੇਖੋ ਇੱਕ ਜਥੇਦਾਰ ਅਕਾਲ ਤਖਤ ਵੀ ਅੱਜ ਆਏ ਵਾਪਸ, ਤੇ ਜਥੇਦਾਰ ਜੀ ਨੇ ਆਪਣੇ ਫੇਸਬੁੱਕ ਪੋਸਟ ਤੇ ਜਿਹੜੀ ਸਟੇਟਮੈਂਟ ਦਿੱਤੀ ਸੀਗੀ ਉਹ ਉਹ ਬਹੁਤ ਮੀਨਿੰਗਫੁਲ ਸੀਗੀ।
ਹੂੰ
ਨਾਲ ਉਹਨਾਂ ਨੇ ਜਿਹੜਾ ਬਲੇਮ ਕੀਤਾ ਐਸਜੀਪੀਸੀ ਨੂੰ, ਯਾਨੀ ਹਰਪ੍ਰੀਤ ਸਿੰਘ ਦੀ ਬਰਖਾਸਤਗੀ ਦਾ।
ਹਾਂਜੀ।
ਧਾਮੀ ਜੀ ਨੇ ਕਿਹਾ ਕਿ ਮੈਂ ਉਹਦੀ ਨੈਤਿਕ ਜ਼ਿੰਮੇਵਾਰੀ ਆਪਣੇ ਸਿਰ ਲੈ ਲਈ।
ਇਹ ਹੁਣ ਉਹਨਾਂ ਤੋਂ ਪ੍ਰੈਸ਼ਰ ਪਵਾ ਕੇ ਦੇਖੋ, ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾਈ ਸੀਗੀ, ਇਹ ਜਿਹਨੂੰ ਕਹਿੰਦੇ ਹਨ ਵੀ ਕੰਧ ਤੇ ਲਿਖਿਆ ਹੋਇਆ ਸੀਗਾ ਵੀ ਤਿੰਨ ਮੈਂਬਰੀ ਕਮੇਟੀ ਦੀ ਜਿਹੜੀ ਰਿਪੋਰਟ ਹੈ ਉਹ ਕੀ ਹੋਏਗੀ। ਉਹ ਸਾਹਮਣੇ ਆਪਣੀ ਗਿਆਨੀ ਹਰਪ੍ਰੀਤ ਸਿੰਘ ਦੀ ਪਰਛਲ ਸਾਹਮਣੇ ਰੱਖ ਕੇ ਵੀਹ ਸਾਲ ਪੁਰਾਣੇ ਕੇਸ ਦੇ ਵਿੱਚ ਉਹ ਰਿਪੋਰਟ ਲਿਖੀ ਗਈ, ਜਿਹਦੀ ਹੁਣ ਕੋਈ ਤੁਕ ਨਹੀਂ ਸੀਗੀ।
ਹੂੰ
ਜਦੋਂ ਉਹਨਾਂ ਨੂੰ ਪ੍ਰਾਈਵੇਟ ਮਿਲੀ ਸੀ ਐਸਜੀਪੀਸੀ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ, ਉਦੋਂ ਵੀ ਪਤਾ ਸੀ। ਜਦੋਂ ਉਹਨਾਂ ਨੂੰ ਤਖਤ ਦਮਦਮਾ ਸਾਹਿਬ ਦਾ ਜਥੇਦਾਰ ਬਣਾਇਆ ਉਦੋਂ ਵੀ ਪਤਾ ਸੀ। ਜਦੋਂ ਅਕਾਲ ਤਖਤ ਦਾ ਐਕਟਿੰਗ ਜਥੇਦਾਰ ਬਣਾਇਆ ਉਦੋਂ ਵੀ ਪਤਾ ਸੀ।
ਹੂੰ
ਪੰਜ ਸਾਲ ਤੱਕ ਐਕਟਿੰਗ ਜਥੇਦਾਰ ਰਹੇ ਅਕਾਲ ਤਖਤ ਦੇ। ਸੋ ਸਡਨਲੀ ਤੁਸੀਂ ਪਿਛਲੀ ਕਵਰਾਂ ਪੱਟ ਕੇ ਕਹੋ ਵੀ ਆ ਇਹਨਾਂ ਦੇ ਖਿਲਾਫ ਹੈਗਾ, ਤੇ ਉਹਦੀ ਜ਼ਿੰਮੇਵਾਰੀ ਤਾਂ ਕਿਸੇ ਨੂੰ ਲੈਣੀ ਪਏਗੀ। ਜ਼ਿੰਮੇਵਾਰੀ ਹੋਰ ਤਾਂ ਕੋਈ ਲੈ ਨਹੀਂ ਸਕਦਾ ਜੇ ਗਲਤ ਕੰਮ ਹੋਇਆ। ਜਿਸ ਅਥਾਰਟੀ ਨੇ ਉਹਨਾਂ ਦੀ ਸਰਵਿਸ ਖਤਮ ਕੀਤੀ ਉਹੀ ਜ਼ਿੰਮੇਵਾਰੀ ਲਏਗੀ ਨਾ। ਸੋ ਇਹ ਕਹਿੰਦੇ ਵੀ ਆਪਣੀ ਜ਼ਿੰਮੇਵਾਰੀ, ਨੈਤਿਕ ਜ਼ਿੰਮੇਵਾਰੀ ਲੈਣੀ।
ਸਰ, ਨੈਤਿਕ ਨੈਤਿਕ ਜ਼ਿੰਮੇਵਾਰੀ ਇੱਕ ਸ਼ਬਦ ਹੈ, ਵਿਹਾਰਕ ਜ਼ਿੰਮੇਵਾਰੀ ਫਿਰ ਕਿਹਦੀ?
ਉਦੋਂ ਨਹੀਂ ਟੈਕਨੀਕਲ ਨਹੀਂ ਦੀ ਵਿਹਾਰਕ ਵੀ ਤਾਂ ਇਹਨਾਂ ਦੀ ਹੈ ਨਾ। ਹੁਣ ਇਹ ਵੀ ਗੱਲ ਹੋ ਰਹੀ ਹੈ ਬਈ ਉਹਨਾਂ ਨੂੰ ਬਹਾਲ ਕਰ ਦਿੰਦੇ ਫਿਰ ਅੱਜ ਜਾਣ ਤੋਂ ਪਹਿਲਾਂ।
ਹਾਂ
ਇਹ ਟੈਕਨੀਕਲਟੀ ਹੈ, ਇਸ ਕਰਕੇ ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਵੀ ਜੇ ਬਹਾਲ ਕਰ ਵੀ ਦਿੰਦੇ ਤੇ ਕੀ ਉਹ ਆਰਡਰ ਇੰਪਲੀਮੈਂਟ ਹੋਣਾ ਸੀਗਾ ਉਸ ਤੋਂ ਬਾਅਦ। ਇਹ ਵੀ ਹੈ ਨਾ, ਜੇ ਰਿਜ਼ਾਈਨ ਹੀ ਕਰਨਾ ਫਿਰ ਤਾਂ ਆਰਡਰ ਇੰਪਲੀਮੈਂਟ ਨਹੀਂ ਹੋਣਾ ਮੇਰੇ ਖਿਆਲ ਦੇ ਵਿੱਚ, ਉਹਦੀ ਮੈਂਡੇਟ ਹੀ ਆਰਡਰ ਦਾ ਖਤਮ ਹੋ ਜਾਂਦਾ। ਸੋ ਇਹੋ ਜਿਹੀਆਂ ਗੱਲਾਂ ਹੈਗੀਆਂ, ਲੇਕਿਨ ਨੈਤਿਕ ਜ਼ਿੰਮੇਵਾਰੀ ਲੈਣੀ ਤੇ ਮੇਨ ਇਸ਼ੂ ਅੱਗੇ ਸੱਤ ਮੈਂਬਰੀ ਕਮੇਟੀ, ਤੇ ਉਹਨਾਂ ਨੇ ਕਲੀਅਰ ਕਰਤਾ ਵੀ ਮੈਨੂੰ ਸੱਤ ਮੈਂਬਰੀ ਕਮੇਟੀ ਤੋਂ ਪਾਸੇ ਕਰੋ। ਸੋ ਉਹ ਜਿਹੜਾ ਮਸਲਾ ਸਿਆਸੀ ਪੱਧਰ ਤੇ ਅਕਾਲੀ ਦਲ ਦਾ ਹੈ ਉਹ ਉੱਥੇ ਫਿਰ ਫਸ ਗਿਆ।
ਹਾਂ ਅਕਾਲੀ
ਹੁਣ ਜਿਹੜੀ ਟੱਕਰ ਹੁਣ ਜਿਹੜੀ ਟੱਕਰ ਹੈ ਉਹ ਬਿਲਕੁਲ ਸਿੱਧੀ ਹੋਊਗੀ ਅਕਾਲੀ ਦਲ ਤੇ ਅਕਾਲ ਤਖਤ ਦੇ ਵਿੱਚ।
ਹਾਂ
ਜਿਹੜਾ ਵਿਚਾਲਾ ਸੀ ਇੱਕ ਬਫਰ, ਉਹ ਖਤਮ ਹੋ ਗਿਆ। ਹੁਣ ਪ੍ਰਧਾਨ ਜਿਹੜਾ ਵੀ ਲਿਆਉਂਦੇ ਆ ਪ੍ਰਧਾਨ, ਕਿ ਉਹ ਅਕਾਲ ਤਖਤ ਦੇ ਨਾਲ ਅਕਾਲੀ ਦਲ ਦਾ ਦੇ ਖਿਲਾਫ ਅਕਾਲੀ ਦਲ ਦਾ ਸਾਥ ਦੇ ਸਕਦਾ? ਇਹ ਵਿਹਾਰਕ ਗੱਲ ਹੈ। ਐਸਜੀਪੀਸੀ ਦਾ ਪ੍ਰਧਾਨ ਸਿਧਾਂਤਕ ਤੌਰ ਤੇ ਅਕਾਲ ਤਖਤ ਦੇ ਖਿਲਾਫ ਨਹੀਂ ਜਾ ਸਕਦਾ ਕੋਈ ਵੀ ਹੋਵੇ। ਵੈਸੇ ਤਾਂ ਅਕਾਲੀ ਦਲ ਨੂੰ ਜਾਣਾ ਨਹੀਂ ਚਾਹੀਦਾ, ਲੇਕਿਨ ਸਮੇਂ-ਸਮੇਂ ਤੇ ਅਕਾਲੀ ਦਲ ਦੇ ਪ੍ਰਧਾਨ ਅਕਾਲ ਤਖਤ ਦੇ ਖਿਲਾਫ ਜਾਂਦੇ ਰਹੇ, ਇਤਿਹਾਸ ਹੈਗਾ, ਤੇ ਮਿਸਯੂਜ਼ ਕਰਦੇ ਰਹੇ।
ਕਦੇ ਵੀ ਤੁਸੀਂ ਦੇਖੋ ਛੇਤੀ ਕੀਤੀ ਹੈ, ਐਸਜੀਪੀਸੀ ਜਿਹੜੀ ਅਪੋਇੰਟਿੰਗ ਅਥਾਰਟੀ ਹੈ, ਉਹਨੇ ਕਦੇ ਇਹ ਅਹੁਦਾ ਅਕਾਲ ਤਖਤ ਦੇ ਖਿਲਾਫ ਮਿਸਯੂਜ਼ ਨਹੀਂ ਕੀਤਾ। ਜਦੋਂ ਮਿਸਯੂਜ਼ ਦਾ ਮਸਲਾ ਆਇਆ, ਉਦੋਂ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਮਿਸਯੂਜ਼ ਕੀਤਾ ਥਰੂ ਐਸਜੀਪੀਸੀ ਜਾਂ ਵੈਸੇ, ਹਾਂਜੀ, ਮੈਜੋਰਟੀ ਕਿਉਂਕਿ ਅਕਾਲੀ ਦਲ ਦੀ ਹੁੰਦੀ ਹੈ ਇਸ ਸਦਨ ਦੇ ਵਿੱਚ।
ਹੂੰ
ਸੋ ਇਹੋ ਜਿਹੀ ਸਮੱਸਿਆ ਬਣੀ ਵੀ ਹੈ। ਬਸ ਮਸਲਾ ਬਹੁਤ ਸੀਰੀਅਸ ਹੈ ਇਸ ਵੇਲੇ, ਸਿੱਖ ਸੰਸਥਾਵਾਂ ਵਾਸਤੇ ਸੀਰੀਅਸ ਹੈ। ਇਹਦੇ ਵਿੱਚੋਂ ਸਭ ਤੋਂ ਜ਼ਿਆਦਾ ਨੁਕਸਾਨ ਅਲਟੀਮੇਟਲੀ ਅਕਾਲੀ ਦਲ ਨੂੰ ਇਨ ਦੀ ਲੌਂਗ ਰਨ ਹੋਏਗਾ।
ਮੈਂ ਇਸ ਗੱਲ ਤੇ ਤੁਹਾਡੇ ਕੋਲੋਂ ਸਮਝਣਾ ਹੈ ਕਿ ਹੁਣ ਅੱਗੇ ਕੀ ਹੋਣ ਵਾਲਾ ਹੈ। ਹੋਰ ਸਵਾਲ ਦੋ ਤਿੰਨ ਐਸੇ ਨੇ ਜਿਹੜੇ ਬੜੇ ਜ਼ਰੂਰੀ ਨੇ ਐਡਰੈਸ ਹੋਣ ਵਾਲੇ, ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸਾਹਮਣੇ ਕੀ ਰਸਤਾ ਹੈ ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਨੂੰ ਕਿਵੇਂ ਚਲਾਇਆ ਜਾਊਗਾ ਜਦੋਂ ਤੱਕ ਇਸ ਤਰ੍ਹਾਂ ਦੀ ਸਥਿਤੀ ਬਣ ਗਈ। ਲੇਕਿਨ ਉਸ ਤੋਂ ਪਹਿਲਾਂ ਮੈਂ ਇੱਕ ਵਾਰੀ ਫਿਰ ਪਿਛਾਂਹ ਮੁੜਨਾ ਚਾਹੂੰਗਾ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਸੱਤ ਮੈਂਬਰੀ ਕਮੇਟੀ ਵੱਲੋਂ ਦਿੱਤੀ ਜਾਣ ਵਾਲੀ ਰਿਪੋਰਟ ਉਹ ਹੋਵੇ ਜਿਹੜੀ ਅਕਾਲੀ ਦਲ ਨੂੰ ਵਾਰਾ ਖਾਂਦੀ ਹੈ। ਜੇ ਉਹਨਾਂ ਮੈਂਬਰਾਂ ਦੇ ਵਿੱਚੋਂ ਜਿਹੜੇ ਮੈਂਬਰ ਸੱਤ ਮੈਂਬਰੀ 'ਚ ਸਹਿਮਤ ਨਹੀਂ ਹੋਣਗੇ ਅਕਾਲੀ ਦਲ ਵਾਲੇ ਸਟੈਂਡ ਨਾਲ, ਜੇ ਉਹ ਵੱਖਰੀ ਰਿਪੋਰਟ ਦੇਣਾ ਚਾਹੁੰਦੇ ਆ ਜਾਂ ਕੋਈ ਡਾਈਸੈਂਟਿੰਗ ਨੋਟ ਲਿਖਣਾ ਚਾਹੁੰਦੇ ਆ, ਉਹ ਉਹਨਾਂ ਦੀ ਮਰਜ਼ੀ ਹੈ। ਧਾਮੀ ਉਹੀ ਰਿਪੋਰਟ ਦੇਣ ਜਿਹੜੀ ਅਕਾਲੀ ਦਲ ਨੂੰ ਵਾਰਾ ਖਾਂਦੀ ਹੈ। ਕਿ ਇਹ ਪ੍ਰੈਸ਼ਰ ਪਾਇਆ ਗਿਆ? ਇਹ ਪ੍ਰੈਸ਼ਰ ਦੇ ਤਹਿਤ ਧਾਮੀ ਅੱਗੇ ਨਹੀਂ ਸੀ ਵੱਧ ਸਕਦੇ, ਉਹ ਸੱਤ ਮੈਂਬਰੀ ਕਮੇਟੀ ਤੋਂ ਬਾਹਰ ਨਹੀਂ ਸੀ ਜਾ ਸਕਦੇ, ਕਿ ਇਸ ਕਰਕੇ ਇੱਕ ਦਿਨ ਪਹਿਲਾਂ ਅਸਤੀਫਾ ਦਿੱਤਾ ਗਿਆ? ਇੱਕ ਸਵਾਲ ਇਹ ਵੀ ਉੱਠ ਰਿਹਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਦੋਂ ਪਰਤ ਆਏ ਨੇ ਤਾਂ ਕਈ ਕਨਸੋਆਂ, ਕਈ ਤਰ੍ਹਾਂ ਦੀਆਂ ਕਿਆਸ ਰਾਈਆਂ ਸੀ ਕਿ ਉਹ ਵੀ ਰਿਜ਼ਾਈਨ ਕਰ ਸਕਦੇ ਆ, ਉਹ ਵੀ ਰਿਜ਼ਾਈਨ ਕਰ ਸਕਦੇ ਆ ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਮੌਜੂਦਾ ਹਾਲਾਤਾਂ ਦੇ ਚਲਦਿਆਂ ਰਿਜ਼ਾਈਨ ਕਰ ਜਾਂਦੇ ਆ। ਜਿਹਦਾ ਜ਼ਿਕਰ ਉਹਨਾਂ ਨੇ ਕੀਤਾ ਸੀ ਕਿ ਦੋ ਦਸੰਬਰ ਤੋਂ ਬਾਅਦ ਸਿੰਘ ਸਾਹਿਬਾਨ ਦੇ ਖਿਲਾਫ ਮਾਹੌਲ ਬਣਾਇਆ ਜਾ ਰਿਹਾ, ਜਿਹੜੀ ਉਹਨਾਂ ਦੀ ਲਾਸਟ ਪੋਸਟ ਸੀਗੀ ਉਹਨਾਂ ਲਿਖੀ ਸੋਸ਼ਲ ਮੀਡੀਆ ਦੇ ਉੱਤੇ, ਜਿਹੜੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੀ ਬਰਖਾਸਤਗੀ ਦੇ ਖਿਲਾਫ ਲਿਖੀ ਸੀ। ਸੋ ਕੀ ਉਸ ਮਾਹੌਲ ਦਾ ਹਵਾਲਾ ਦੇ ਕੇ ਸਿੰਘ ਸਾਹਿਬ ਕੋਈ ਅਸਤੀਫਾ ਦੇ ਜਾਣ ਤੇ ਉਸ ਤੋਂ ਬਾਅਦ ਸਾਰੀ ਦੀ ਸਾਰੀ ਜ਼ਿੰਮੇਵਾਰੀ ਹਰਜਿੰਦਰ ਸਿੰਘ ਧਾਮੀ ਤੇ ਆ ਜੇ, ਕਿ ਉਹਨਾਂ ਨੂੰ ਇਸ ਗੱਲ ਦਾ ਆਭਾਸ ਸੀ ਕਿ ਉਹਦੇ ਵਿੱਚੋਂ ਉਹ ਸੁਰਖਰੂ ਪਹਿਲਾਂ ਹੋ ਜਾਣ? ਸੋ ਉਹਨਾਂ ਨੇ ਬਿਨਾਂ ਅਕਾਲੀ ਦਲ ਨਾਲ ਕੋਈ ਸਲਾਹ ਕੀਤਿਆਂ, ਅਕਾਲੀ ਦਲ ਦੀ ਲੀਡਰਸ਼ਿਪ ਨੂੰ ਸੁਣੇ ਬਿਨਾਂ ਜਾਂ ਉਹਨਾਂ ਦੀ ਇਸ ਦੌਰ ਦੇ ਵਿੱਚ ਪੰਜ ਸੱਤ ਘੰਟੇ 'ਚ ਸਵੇਰੇ ਅੱਠ ਵਜੇ ਤੋਂ ਲੈ ਕੇ ਦੁਪਹਿਰ ਦੇ ਬਾਰਾਂ ਵਜੇ ਪ੍ਰੈਸ ਕਾਨਫਰੰਸ ਤੱਕ ਕਿਸੇ ਨਾਲ ਵੀ ਗੱਲ ਨਹੀਂ ਕੀਤੀ। ਔਰ ਇਸ ਦੌਰਾਨ ਦੇ ਵਿੱਚ ਉਹ ਮਨ ਨੂੰ ਇੰਨਾ ਪੱਕਾ ਕਰ ਚੁੱਕੇ ਸੀਗੇ ਕਿ ਇਸ ਸਥਿਤੀ ਚੋਂ ਹੁਣ ਬਾਹਰ ਜਾਣ ਤੋਂ ਬਿਨਾਂ ਕੋਈ ਰਸਤਾ ਨਹੀਂ ਬਚਿਆ, ਮੈਂ ਇਹਨੂੰ ਹੱਲ ਨਹੀਂ ਕਰ ਸਕਦਾ। ਤੇ ਸਰਦਾਰ ਜਗਤਾਰ ਸਿੰਘ ਜੀ, ਇਹ ਸਥਿਤੀਆਂ ਦੇ ਚਲਦਿਆਂ ਉਹਨਾਂ ਕੋਲ ਕੋਈ ਦੂਜਾ ਰਸਤਾ ਨਹੀਂ ਸੀ, ਜਿਵੇਂ ਤੁਸੀਂ ਪਹਿਲਾਂ ਹੀ ਕਹਿ ਦਿੱਤਾ।
ਨਹੀਂ, ਤੁਸੀਂ ਗੱਲ ਕੀਤੀ ਵੀ ਕਿਸੇ ਹੋਰ ਲੀਡਰ ਨਾਲ ਵੀ, ਕਿਸੇ ਵੀ ਲੀਡਰ ਨਾਲ, ਰੰਧਾਵਾ ਜੀ ਮੈਨੂੰ ਇੱਕ ਗੱਲ ਦੱਸੋ ਵੀ ਕਿਸੇ ਹੋਰ ਲੀਡਰ ਦੀ ਕਿੰਨੀ ਪਾਵਰ ਹੈਗੀ ਹੈ?
ਜੀ।
ਪਾਵਰ ਤਾਂ ਸਾਰੀ ਇੱਕ ਬੰਦੇ ਦੇ ਵਿੱਚ ਕੰਸੈਂਟਰੇਟਡ ਹੈ, ਭਾਵੇਂ ਉਹ ਪ੍ਰਧਾਨ ਨਹੀਂ ਹੈ ਇਸ ਵੇਲੇ।
ਹੂੰ
ਸੋ ਬਾਕੀ ਕਿਸੇ ਲੀਡਰ ਨਾਲ ਗੱਲ ਕਰਨ ਦਾ ਤਾਂ ਕੋਈ ਇਹਦੇ 'ਚ ਲੌਜਿਕ ਹੀ ਹੈ ਨਹੀਂਗਾ ਮੇਰੇ ਖਿਆਲ ਦੇ ਵਿੱਚ, ਜਦੋਂ ਉਹਨਾਂ ਕੋਲ ਪਾਵਰ ਹੀ ਕੋਈ ਨਹੀਂ ਕੋਈ ਫੈਸਲਾ ਲੈਣ ਦੀ। ਫੈਸਲਾ ਤਾਂ ਜਿੱਥੇ ਹੋਣਾ ਹੈ ਉੱਥੇ ਹੀ ਹੋਣਾ। ਸੋ ਇਹਨਾਂ ਨਾਲ ਗੱਲ ਕਰਦੇ ਨਾ ਕਰਦੇ ਉਹਦੇ ਨਾਲ ਕੋਈ ਫਰਕ ਨਹੀਂ ਸੀ ਪੈਂਦਾ। ਜਿਨ੍ਹਾਂ ਨੇ ਸਟੈਂਡ ਲੈਣਾ ਆਪਣੇ ਅਕਾਲ ਤਖਤ ਦੇ ਮਸਲੇ ਤੇ, ਉਹ ਇਹਨਾਂ ਦੀ ਪਾਰਟੀ ਵਾਲੇ ਵੀ ਉਹ ਤਾਂ ਓਪਨਲੀ ਸਟੈਂਡ ਲੈ ਰਹੇ ਆ। ਮਸਲਨ ਮਨਪ੍ਰੀਤ ਸਿੰਘ ਅਯਾਲੀ, ਇਕਬਾਲ ਸਿੰਘ ਝੁੰਦਾ, ਸੱਤ ਮੈਂਬਰੀ ਕਮੇਟੀ ਦੇ ਜਿਹੜੇ ਮੈਜੋਰਟੀ ਮੈਂਬਰ ਹੈਗੇ ਆ, ਉਹ ਅਕਾਲ ਤਖਤ ਦੇ ਹੁਕਮਨਾਮੇ ਨੂੰ ਇਨ ਬਿਨ ਲਾਗੂ ਕਰਨ ਦੇ ਹੱਕ ਦੇ ਵਿੱਚ ਸੀਗੇ। ਸੋ ਉਹਦਾ ਮਸਲਾ ਟਾਲਿਆ ਨਹੀਂ ਜਾ ਸਕਦਾ। ਤੇ ਇਸ ਕਰਕੇ ਅਗਲਾ ਜਿਹੜੀ ਤੁਸੀਂ ਗੱਲ ਕੀਤੀ ਜਥੇਦਾਰ ਅਕਾਲ ਤਖਤ ਦੀ, ਰਸਤਾ ਉਹਨਾਂ ਕੋਲ ਵੀ ਹੋਰ ਕੋਈ ਨਹੀਂ, ਕਿਉਂਕਿ ਜਿਹੜੀ ਉਹਨਾਂ ਦੀ ਪਾਵਰ ਹੁੰਦੀ ਹੈ ਉਹ ਅੱਗੇ ਇੰਪਲੀਮੈਂਟੇਸ਼ਨ ਉਹ ਐਸਜੀਪੀਸੀ ਥਰੂ ਹੋਇਆ ਕਰਦੀ ਹੈ। ਤੇ ਜੇ ਹੁਣ ਐਸਜੀਪੀਸੀ ਕਰਬਲ ਕਰਬਲ ਕਰ ਗਈ, ਮੈਂ ਕਹਿੰਦਾ ਇੱਕ ਢੰਗ ਨਾਲ ਜਿਹੜਾ ਧਾਮੀ ਜੀ ਨੇ ਤਾਂ ਆਪਣੇ ਆਪ ਨੂੰ ਤਾਂ ਬਚਾ ਲਿਆ, ਲੇਕਿਨ ਇਹ ਸੰਸਥਾ ਕਰਬਲ ਕਰ ਰਹੀ ਹੈ ਇਹਦੇ ਲਾਗ ਰਨ।
ਹੂੰ
ਤੇ ਅਗਲਾ ਪ੍ਰਧਾਨ ਕਿਵੇਂ ਆਏਗਾ, ਉਹ ਕੀ ਸਟੈਂਡ ਲਏਗਾ, ਉਹ ਤੇ ਡਿਪੈਂਡ ਕਰੇਗਾ। ਸਟੈਂਡ ਤਾਂ ਜਿਹੜੀ ਆਪਾਂ ਗੱਲ ਕੀਤੀ ਹੈ ਵੀ ਸਿਧਾਂਤਕ ਤੌਰ ਤੇ ਐਸਜੀਪੀਸੀ ਦਾ ਪ੍ਰਧਾਨ ਅਕਾਲ ਤਖਤ ਦੇ ਜਥੇਦਾਰ ਦੇ ਖਿਲਾਫ ਨਹੀਂ ਜਾ ਸਕਦਾ। ਸੋ ਇਹ ਸਾਰਾ ਮਸਲਾ ਖਾਸਾ ਉਲਝਿਆ ਤਾਣਾ, ਲੇਕਿਨ ਜਥੇਦਾਰ ਅਕਾਲ ਤਖਤ ਕੋਲ ਵੀ ਹੁਣ ਰਸਤੇ ਦੋ ਹੈ, ਜਾਂ ਇੱਕ ਹੋਰ ਮੀਟਿੰਗ ਬੁਲਾ ਕੇ ਪੰਜ ਮੈਂਬਰੀ ਆਪਣੇ ਜਥੇਦਾਰਾਂ ਦੀ, ਤੇ ਜਿਸ ਤਰ੍ਹਾਂ ਫੈਸਲਾ ਸੱਤ ਮੈਂਬਰੀ ਕਮੇਟੀ ਬਾਰੇ ਲੈਣਾ ਉਹ ਲੈ ਲੈਣ, ਤੇ ਉਸ ਤੋਂ ਬਾਅਦ ਸਿਚੁਏਸ਼ਨ ਜਿਵੇਂ ਡਿਵੈਲਪ ਹੁੰਦੀ ਹੈ ਉਸ ਢੰਗ ਨਾਲ ਆਪਣਾ ਫੈਸਲਾ ਲੈ ਲੈਣ। ਮੇਰੇ ਖਿਆਲ ਉਹਨਾਂ ਕੋਲ ਵੀ ਹੁਣ ਰਸਤਾ ਹੈ ਨਹੀਂ, ਕੋਈ ਚਾਇਸਸ ਨਹੀਂ ਹੈ, ਚਾਇਸ ਚਾਇਸ ਸਿਰਫ। ਹਾਂਜੀ,
ਮੈਂ ਮੈਂ ਇਹ ਪੁੱਛਣਾ ਚਾਹੁੰਦਾ ਸੀ, ਦੋ ਗੱਲਾਂ ਹੋਈਆਂ ਪਿਛਲੇ ਸਮੇਂ 'ਚ। ਇੱਕ ਤਾਂ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੇ ਅਸਤੀਫਾ ਦਿੱਤਾ ਸੀ ਤੇ ਜਥੇਦਾਰ ਸਾਹਿਬ ਤੁਰੰਤ ਬਾਹਰ ਆਏ ਸੀ, ਉਹਨਾਂ ਨੇ ਕਿਹਾ ਸੀ ਕਿ ਇਹ ਅਸਤੀਫਾ ਪ੍ਰਵਾਨ ਨਾ ਕੀਤਾ ਜਾਵੇ, ਮੈਂ ਆਦੇਸ਼ ਕਰਦਾ। ਤੇ ਦੂਜੀ ਸਥਿਤੀ ਇਹ ਹੈ ਕਿ ਉਹਨਾਂ ਨੇ ਇੰਗਲੈਂਡ ਤੋਂ ਗਿਆਨੀ ਹਰਪ੍ਰੀਤ ਸਿੰਘ ਦੀ ਬਰਖਾਸਤਗੀ ਲਈ ਇਹਨਾਂ ਨੂੰ ਜ਼ਿੰਮੇਵਾਰ ਮੰਨਿਆ ਤੇ ਮੰਦਭਾਗਾ ਕਿਹਾ। ਹੁਣ ਜਦੋਂ ਉਹਨਾਂ ਕੋਲ ਹੀ ਸੱਤ ਮੈਂਬਰੀ ਦਾ ਅਸਤੀਫਾ ਆਇਆ ਤੇ ਇਸੇ ਮੁੱਦੇ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵਜੋਂ ਅਸਤੀਫਾ ਧਾਮੀ ਸਾਹਿਬ ਨੇ ਦਿੱਤਾ ਹੈ ਕਿ ਸਿੰਘ ਸਾਹਿਬ ਨੇ ਇਹਨੂੰ ਮੰਦਭਾਗਾ ਕਿਹਾ, ਮੈਂ ਇਹਦੀ ਨੈਤਿਕ ਜ਼ਿੰਮੇਵਾਰੀ ਲੈਣਾ। ਕੀ ਸਿੰਘ ਸਾਹਿਬ ਇਹਦੇ ਉੱਤੇ ਫਿਰ ਸਾਹਮਣੇ ਆ ਸਕਦੇ ਨੇ ਜੇ ਉਹ ਧਾਮੀ ਸਾਹਿਬ ਦੇ ਦੋਨਾਂ ਹੀ ਅਹੁਦਿਆਂ ਤੋਂ ਅਸਤੀਫੇ ਨਾ ਪ੍ਰਵਾਨ ਕਰਨ ਦਾ ਆਦੇਸ਼ ਜਾਰੀ ਕਰ ਦੇਣ? ਕਿਉਂਕਿ ਪ੍ਰਸੰਗ ਸਾਰਾ ਦੋ ਦਸੰਬਰ ਤੇ ਹੁਕਮਨਾਮਿਆਂ ਵਾਲਾ ਹੀ ਹੈ। ਇੱਕ ਇੱਕ ਕੈਜੂਅਲਟੀ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਇਹ ਸਿਆਸੀ ਜੋ ਹੋ ਰਿਹਾ, ਜੋ ਕੁਝ ਹੋ ਰਿਹਾ, ਇਹਦੇ ਵਿੱਚ ਸਿੰਘ ਸਾਹਿਬ ਹੀ ਸੁਪਰੀਮ ਨੇ ਨਾ, ਫਿਰ ਉਹ ਧਾਮੀ ਸਾਹਿਬ ਨੂੰ ਇਹ ਕਹਿ ਸਕਦੇ ਆ ਕਿ ਜਿਹੜਾ ਮੈਂ ਫੈਸਲਾ ਕਰਨ ਲਈ ਕਿਹਾ ਸੀ ਉਹ ਫੈਸਲਾ ਕਰੋ, ਨਾ ਕਿ ਅਸਤੀਫਾ ਦੇ ਕੇ ਜਾਓ। ਉਹ ਵੀ ਆਦੇਸ਼ ਕਰ ਸਕਦੇ ਆ ਵੀ ਤੁਸੀਂ ਇਹਨਾਂ ਦਾ ਅਸਤੀਫਾ ਪ੍ਰਵਾਨ ਨਾ ਕੀਤਾ ਜਾਵੇ ਜਾਂ ਧਾਮੀ ਸਾਹਿਬ ਨੂੰ ਅਸਤੀਫਾ ਵਾਪਸ ਲੈਣ ਲਈ ਆਦੇਸ਼ ਕਰਤੇ ਜਾਣ।
ਨਹੀਂ, ਇਹ ਚਾਇਸ ਤਾਂ ਹੈਗੀ ਉਹਨਾਂ ਕੋਲ, ਕਰ ਸਕਦੇ ਹੋ, ਜਦ ਕਿ ਐਸਜੀਪੀਸੀ ਆਪਣੀ ਸੰਵਿਧਾਨਕ ਸੰਸਥਾ ਹੈ, ਲੇਕਿਨ ਬੱਝੀ ਤਾਂ ਅਕਾਲ ਤਖਤ ਨਾਲ ਹੈ।
ਹੂੰ ਹੂੰ
ਜਿਹੜਾ ਮੈਂ ਕਹਿੰਦਾ ਵੀ ਲਿੰਕ ਹੈ ਅਕਾਲੀ ਦਲ ਤੇ ਅਕਾਲ ਤਖਤ ਦੇ ਵਿੱਚ, ਸੋ ਜਿਹੜਾ ਉੱਥੋਂ ਆਦੇਸ਼ ਹੈਗਾ ਕਰ ਸਕਦੇ ਆ, ਮੈਂ ਇਹਨੂੰ ਰੂਲ ਆਊਟ ਨਹੀਂ ਕਰਦਾ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ। ਲੇਕਿਨ ਹੁੰਦਾ ਕਿ ਉਸ ਤੋਂ ਬਾਅਦ ਕੀ ਹੋਏਗਾ? ਜੇ ਧਾਮੀ ਜੀ ਐਕਟ ਕਰ ਸਕਦੇ ਹੁੰਦੇ ਤੇ ਫਿਰ ਉਹ ਅਸਤੀਫਾ ਨਹੀਂ ਸੀ ਦਿੰਦੇ।
ਹੂੰ
ਪ੍ਰੈਸ਼ਰ ਜਿਸ ਢੰਗ ਦਾ ਉਹਨਾਂ ਦੇ ਪਿਆ, ਉਹਨਾਂ ਕੋਲੇ ਰਸਤਾ ਹੋਰ ਕੋਈ ਨਹੀਂ ਸੀ ਮੇਰੇ ਖਿਆਲ ਦੇ ਵਿੱਚ। ਸੋ ਇਸ ਕਰਕੇ ਐਵੇਂ ਜ਼ਬਰਦਸਤੀ ਕੋਈ ਆਦੇਸ਼ ਦੇ ਕੇ ਕਹੋ ਵੀ ਤੁਸੀਂ ਆ ਮੁੜ ਕੇ ਕਰੋ, ਜੇ ਉਹਨਾਂ ਕੋਲ ਪਾਵਰ ਹੀ ਹੈ ਨਹੀਂ ਕਿ ਥੱਲੇ। ਔਰ ਧਾਮੀ ਜੀ ਸਿਆਣੇ ਬੰਦੇ ਆ, ਉਹਨਾਂ ਨੂੰ ਸਮਝ ਹੈ ਵੀ ਜੇ ਮੇਰੀ ਗੱਲ ਕੋਈ ਕਹੀ ਇੱਥੇ ਲਾਗੂ ਹੀ ਨਹੀਂ ਹੋਣੀ। ਅਕਾਲ ਤਖਤ ਦੀ ਪਾਵਰ ਰੰਧਾਵਾ ਜੀ ਨੈਤਿਕ ਹੈ,
ਹੂੰ
ਕੋਈ ਡੰਡਾ ਨਹੀਂ ਹੈ।
ਹਾਂ
ਨਹੀਂ, ਸੋ ਜੇ ਉਹਨਾਂ ਨੂੰ ਸਮਝ ਆ ਵੀ ਜੇ ਥੱਲੇ ਬਗਾਵਤ ਹੋਊਗੀ ਸਿੱਧੀ, ਸੋ ਉਸ ਸਿਚੁਏਸ਼ਨ 'ਚ ਕੋਈ ਰਸਤਾ ਹੀ ਨਹੀਂ ਹੈ। ਸੋ ਉਹਨਾਂ ਦਾ ਅਸਤੀਫਾ ਕਹਿਣਾ ਵੀ ਇਹ ਰਿਜੈਕਟ ਕਰਕੇ ਤੇ ਉਹ ਗੱਲ ਬਣਦੀ ਨਹੀਂ, ਕਿਉਂਕਿ ਥੱਲੇ ਕਰਨ ਨੂੰ ਕੁਝ ਨਹੀਂ ਹੁੰਦਾ।
ਅੱਛਾ, ਪਰ ਜਿਹੜਾ ਅਸਤੀਫਾ ਹੀ ਸਿੰਘ ਸਾਹਿਬ ਨੂੰ ਗਿਆ ਸੱਤ ਮੈਂਬਰੀ ਕਮੇਟੀ ਦਾ, ਸਕੱਤਰੇਤ ਚੋਂ ਦੇ ਕੇ ਆਏ ਆ, ਉਹ ਤਾਂ ਕਹਿ ਸਕਦੇ ਆ ਨਾ ਵੀ ਤੁਸੀਂ ਇਹ ਤੁਹਾਡਾ ਨਹੀਂ ਮੰਨਿਆ ਗਿਆ ਤੇ ਕੱਲ ਨੂੰ ਸੱਤ ਮੈਂਬਰੀ ਕਮੇਟੀ ਦੇ ਵਿੱਚ ਮੀਟਿੰਗ 'ਚ ਸ਼ਾਮਲ ਹੋਵੋ ਤੇ ਉਹਦੀ ਅਗਵਾਈ ਕਰੋ, ਇਹ ਵੀ ਤਾਂ ਕਹਿ ਸਕਦੇ ਸਿੰਘ ਸਾਹਿਬ।
ਨਹੀਂ, ਬਿਲਕੁਲ ਕਹਿ ਸਕਦੇ ਆ, ਉਹ ਰਸਤਾ ਹੈਗਾ। ਦੇਖੋ ਕੱਲ ਤੱਕ ਵੇਟ ਕਰੋ, ਕੱਲ ਪਰਸੋਂ ਤੱਕ ਉਹ ਕਦੋਂ ਫੈਸਲਾ ਇੱਥੇ ਕਰਦੇ ਆ, ਫਿਰ ਇਹ ਗੱਲ ਕਲੀਅਰ ਹੋਏਗੀ, ਲੇਕਿਨ ਕਹਿ ਸਕਦੇ।
ਲੇਕਿਨ ਇਹਦੇ 'ਚ ਇੱਕ ਸਵਾਲ ਹੋਰ ਵੀ ਹੈ ਕਿ ਜੇ ਮੰਨ ਲਓ ਸਿੰਘ ਸਾਹਿਬ ਇੱਥੇ ਕੁਝ ਨਹੀਂ ਕਹਿੰਦੇ।
ਨਹੀਂ, ਮੈਂ ਮੈਂ ਥੋੜ੍ਹੀ ਥੋੜ੍ਹੀ ਜਿਹੀ ਗੱਲ ਪੂਰੀ ਕਰ ਦਿਆਂ ਅੱਗੇ ਨਾ।
ਹਾਂਜੀ,
ਜੇ ਸੱਤ ਮੈਂਬਰੀ ਕਮੇਟੀ ਨੂੰ ਅਕਾਲ ਤਖਤ ਅਕਾਲੀ ਦਲ ਮੰਨਦਾ ਹੀ ਨਹੀਂ, ਤੇ ਫਿਰ ਇਹਨਾਂ ਨੂੰ ਰੱਖਣਾ ਨਾ ਰੱਖਣਾ ਤਾਂ ਬੇਮਾਇਨਾ ਹੈ।
ਨਹੀਂ ਸਰ, ਇੱਕ ਟੈਕਨੀਕੈਲਿਟੀ ਹੈ ਨਾ ਕਿ ਕੱਲ ਨੂੰ ਮੀਟਿੰਗ ਪ੍ਰਸਤਾਵਿਤ ਹੈ, ਕੱਲ ਦੀ ਮੀਟਿੰਗ ਰੱਖੀ ਹੋਈ ਹੈ ਤੇ ਮੀਟਿੰਗ ਲਈ ਧਾਮੀ ਸਾਹਿਬ ਨਹੀਂ ਵੀ ਜਾਂਦੇ ਮੰਨ ਲਓ, ਔਰ ਸਿੰਘ ਸਾਹਿਬ ਕੱਲ ਤੱਕ ਕੁਝ ਵੀ ਨਹੀਂ ਕਹਿੰਦੇ ਇਸ ਮਾਮਲੇ 'ਚ, ਉਹ ਧਾਮੀ ਸਾਹਿਬ ਦੇ ਅਸਤੀਫੇ ਉੱਤੇ ਚੁੱਪ ਧਾਰ ਜਾਂਦੇ ਨੇ, ਤਾਂ ਕੀ ਉਹ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਹੋਊਗੀ? ਜੇ ਮੀਟਿੰਗ ਹੁੰਦੀ ਹੈ ਤੇ ਉਹਦੇ ਚੋਂ ਜਿਹੜੀ ਉਹ ਅਕਾਲ ਤਖਤ ਨੂੰ ਰਿਪੋਰਟ ਦੇਣਗੇ ਉਹ ਪ੍ਰਸੰਗਿਕ ਹੋਊਗੀ ਜੀ, ਕਿਉਂਕਿ ਬਹੁਗਿਣਤੀ ਮੈਂਬਰ ਤਾਂ ਹੋਣਗੇ।
ਇਹ ਪਤਾ ਕਰਨਾ ਪੈਣਾ ਜੀ ਇਹਨਾਂ ਨੇ ਮੀਟਿੰਗ ਕੈਂਸਲ ਕਰਤੀ ਕਿ ਨਹੀਂ, ਕਿਉਂਕਿ ਇਹ ਕਨਵੀਨਰ ਸੀਗੇ ਉਸ ਕਮੇਟੀ ਦੇ। ਸੋ ਇਹ ਵੀ ਟੈਕਨੀਕਲ ਪੁਆਇੰਟ ਹੈਗਾ। ਬਾਕੀ ਮੈਂਬਰ ਛੇ ਆਪਣੀ ਮੀਟਿੰਗ ਕਰ ਸਕਦੇ, ਜੇ ਇਹਨਾਂ ਨੇ ਕੈਂਸਲ ਨਹੀਂ ਕੀਤੀ ਤਾਂ ਆਪਣੀ ਰਿਪੋਰਟ ਦੇ ਸਕਦੇ ਕੱਲ੍ਹ ਤੋਂ।
ਜੇ ਇਹ ਮੈਂਬਰ ਇਹ ਕੈਂਸਲ ਕਰ ਵੀ ਦੇਣ ਤਾਂ ਕੀ ਉਹਨਾਂ ਦੇ ਵਿੱਚੋਂ ਬਹੁਗਿਣਤੀ ਮੈਂਬਰ ਮੀਟਿੰਗ ਕਾਲ ਕਰਕੇ ਰਿਪੋਰਟ ਦੇ ਸਕਦੇ ਕਿ ਨਹੀਂ?
ਉਹ ਉਹ ਦੇ ਸਕਦੇ ਆਪਣੀ ਰਿਪੋਰਟ, ਦੇਖੋ ਉੱਥੇ ਕੋਈ ਬਾਰ ਨਹੀਂ ਮੇਰੇ ਖਿਆਲ ਦੇ ਵਿੱਚ। ਲੇਕਿਨ ਗੱਲ ਤਾਂ ਇੰਪਲੀਮੈਂਟ ਕਰਦੇ ਆਪਣੇ ਰੰਧਾਵਾ ਜੀ, ਜੇ ਇੰਪਲੀਮੈਂਟ ਕਿਵੇਂ ਹੋਏਗੀ ਰਿਪੋਰਟ ਜੇ ਦੇ ਵੀ ਦੇਣਗੇ ਉਸ ਤੋਂ ਬਾਅਦ? ਇਹੀ ਤਾਂ ਸਮੱਸਿਆ ਸਾਰੀ। ਅਕਾਲੀ ਦਲ ਤੇ ਜੇ ਬਾਗੀ ਹੋਏ, ਆਪਣੀ ਭਰਤੀ ਉਹਨਾਂ ਨੇ ਪੂਰੀ ਕਰ ਲਈ, ਵੀਹ ਤਰੀਕ ਤੱਕ ਸੀ ਭਰਤੀ ਉਹਨਾਂ ਦੀ ਪੂਰੀ ਹੋਣੀ, ਪਹਿਲੀ ਮਾਰਚ ਨੂੰ ਤਾਂ ਉਹਨਾਂ ਨੇ ਪ੍ਰਧਾਨ ਦੀ ਇਲੈਕਸ਼ਨ ਕਰਨੀ ਹੈ ਸਾਰੀ। ਸੋ ਇਹ ਕਈ ਸਮੱਸਿਆਵਾਂ ਹੈਗੀਆਂ, ਟੈਕਨੀਕਲ ਵੀ ਤੇ ਸਿਆਸੀ ਵੀ।
ਨਹੀਂ, ਇੱਕ ਇਹਦੇ 'ਚ ਇੱਕ ਸਵਾਲ ਹੁਣ ਅੱਗੇ ਖੜਾ ਹੈ ਕਿ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਪਾਸੇ ਹੋ ਜਾਂਦੇ ਆ ਤੇ ਹੁਣ ਐਡਵੋਕੇਟ ਧਾਮੀ, ਇਹ ਕੜੀਆਂ ਸੀ, ਮੇਨ ਕੜੀਆਂ, ਰਹਿ ਗਏ ਇਕੱਲੇ ਗਿਆਨੀ ਰਘਬੀਰ ਸਿੰਘ। ਹੁਣ ਉਹਨਾਂ ਕੋਲ ਕੀ ਰਸਤਾ ਬਚਦਾ ਹੈ? ਉਹ ਸਿਰਫ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਬੁਲਾ ਕੇ ਸਿਚੁਏਸ਼ਨ ਨੂੰ ਇੱਕ ਵਾਰੀ ਮੁਲਾਂਕਣ ਚ ਲੈ ਆਉਣ ਜੀ ਤੇ ਫਿਰ ਲੋੜੀਂਦੇ ਹੁਕਮ ਕਰ ਦੇਣ।
ਨਹੀਂ, ਜੇ ਬਾਕੀ ਸਿੰਘ ਸਾਹਿਬਾਨ ਤੇ ਜੇ ਪ੍ਰੈਸ਼ਰ ਪੈ ਗਿਆ, ਜੇ ਇਕੱਲੇ ਰਹਿ ਗਏ ਫਿਰ ਕੀ ਹੋਏਗਾ? ਇਹ ਸਮੱਸਿਆ ਬੜੀ ਵੱਡੀ ਆ ਸਕਦੀ ਹੈ ਅੱਗੇ ਜੀ। ਸੋ ਇਹ ਜ਼ਰੂਰੀ ਤਾਂ ਨਹੀਂ ਕਿ ਜਿਹੜੇ ਪੰਜੇ ਸਿੰਘ ਸਾਹਿਬਾਨ ਹੈ, ਬਾਕੀ ਚਾਰ, ਉਹ ਗਿਆਨੀ ਰਘਬੀਰ ਸਿੰਘ ਦਾ ਸਾਥ ਦੇਣ ਇਸ ਗੱਲ ਤੇ ਆ ਕੇ। ਇਸ ਕਰਕੇ ਮੈਂ ਵਾਰ-ਵਾਰ ਗੱਲ ਕਰ ਰਿਹਾ, ਉਹਨਾਂ ਕੋਲ ਰਸਤਾ ਇੱਕੋ ਹੀ ਹੈ ਇਸ ਸਿਚੁਏਸ਼ਨ ਦੇ ਵਿੱਚੋਂ। ਇਹਨਾਂ ਤੋਂ ਬਾਅਦ ਹਾਂ ਉਹਨਾਂ ਦੇ ਚਾਰਾਂ ਤੇ ਪ੍ਰੈਸ਼ਰ ਪੈ ਸਕਦਾ ਨਾ ਕੁਝ ਵੀ ਕਰਨ ਦਾ।
ਉਹ ਕੀ ਉਹ ਕੀ ਸਰ? ਨਹੀਂ ਨਹੀਂ, ਰਸਤਾ ਕੀ ਹੈ ਰਘਬੀਰ ਸਿੰਘ ਜੀ ਕੋਲ ਤੁਹਾਡੇ?
ਰਸਤਾ ਰਿਜ਼ਾਈਨ ਕਰਨ ਦਾ ਰਸਤਾ ਤਾਂ ਇਸ ਤੋਂ ਬਿਨਾਂ ਹੈ ਹੀ ਕੋਈ ਨਹੀਂ। ਜਾਂ ਇੱਕ ਵਾਰੀ ਰੀਇਟਰੇਟ ਕਰਕੇ ਇੱਕ ਵਾਰੀ ਸਟੇਟਮੈਂਟ ਇਸ਼ੂ ਕਰ ਦੇਣ ਵੀ ਇਹ ਦੋ ਦਸੰਬਰ ਦਾ ਹੁਕਮਨਾਮਾ ਜਿਹੜਾ ਹੈ ਇਨ ਬਿਨ ਲਾਗੂ ਹੋਏਗਾ, ਵਾਰ-ਵਾਰ ਕਹਿ ਤਾਂ ਰਹੇ ਹੈਗੇ, ਤੇ ਉਸ ਤੋਂ ਬਾਅਦ ਆਪਣਾ ਰਸਤਾ ਅਖਤਿਆਰ ਕਰ ਲੈਣ ਜਿਹੜਾ ਕਰਨਾ।
ਇਸ ਮੌਕੇ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜਿਹੜੀ ਆਪਣੀ ਪੋਸਟ ਆ ਉਹ ਬੜੀ ਅਹਿਮ ਆ, ਜਿਹਦੇ ਵਿੱਚ ਉਹ ਲਿਖ ਰਹੇ ਨੇ, ਉਹ ਕਹਿੰਦੇ ਨੇ ਕਿ ਸਰਦਾਰ harjinder ਸਿੰਘ ਧਾਮੀ ਦਾ ਅਸਤੀਫਾ ਦੁਖਦਾਇਕ, ਸ਼੍ਰੋਮਣੀ ਅਕਾਲੀ ਦਲ ਵਿੱਚ ਪੰਥਕ ਪਰੰਪਰਾਵਾਂ ਤੇ ਮਰਿਆਦਾ ਦੀ ਜਾਣਕਾਰੀ ਤੋਂ ਸੱਖਣੇ ਪੰਜ ਸੱਤ ਕੁ ਨੇਤਾਵਾਂ ਵੱਲੋਂ ਆਪਣੀਆਂ ਨਿੱਜੀ ਲਾਲਸਾਵਾਂ ਦੀ ਪੂਰਤੀ ਹਿੱਤ ਇੱਕ ਵਿਅਕਤੀ ਵਿਸ਼ੇਸ਼ ਦੀ ਰਾਜਨੀਤੀ ਨੂੰ ਜਿੰਦਾ ਰੱਖਣ ਲਈ ਪੰਥਕ ਸੰਸਥਾਵਾਂ ਨੂੰ ਪੇਤਲਾ ਕੀਤਾ ਜਾ ਰਿਹਾ ਹੈ। ਪੰਥਕ ਸੋਚ ਦੀ ਤਰਜਮਾਨੀ ਕਰਨ ਵਾਲਿਆਂ ਨੂੰ ਜਲੀਲ ਕਰਕੇ ਬਾਹਰ ਦਾ ਰਸਤਾ ਵਿਖਾਇਆ ਜਾ ਰਿਹਾ ਹੈ, ਜਾਂ ਫਿਰ ਦਬਾਅ ਹੀ ਇਸ ਤਰ੍ਹਾਂ ਦਾ ਬਣਾਇਆ ਜਾਂਦਾ ਕਿ ਬੰਦਾ ਖੁਦ ਲਾਂਭੇ ਹੋਣ ਲਈ ਮਜਬੂਰ ਹੋ ਜਾਂਦਾ ਹੈ। ਹੇ ਅਕਾਲ ਪੁਰਖ ਜੀ, ਆਪਣੀਆਂ ਗੁਰੂ ਪੰਥ ਦੀਆਂ ਸੰਸਥਾਵਾਂ ਤੇ ਮਿਹਰ ਭਰਿਆ ਹੱਥ ਰੱਖੋ ਜੀ।
ਨਹੀਂ, ਇਹ ਤਾਂ ਨਾਰਮਲ ਨਾਰਮਲ ਸਟੇਟਮੈਂਟ ਹੈਗੀ ਉਹਨਾਂ ਦੀ। ਸੋ ਇਹੀ ਕੁਛ ਹੈ। ਇਹ ਤਾਂ ਹੁਣ ਪੰਥ ਨੇ ਅਲਟੀਮੇਟਲੀ ਜਿਹੜੀ ਆਪਾਂ ਗੱਲ ਕਰਦੇ ਹੁੰਦੇ, ਫੈਸਲਾ ਪੰਥ ਦੀ ਕਚਹਿਰੀ 'ਚ ਹੋਣਾ ਨਾ, ਪੰਥ ਨੇ ਫੈਸਲਾ ਕਰਨਾ ਵੀ ਕੀ ਹੋਣਾ ਕੀ।
ਜੀ,
ਅਲਟੀਮੇਟਲੀ ਗੱਲ ਚਲੀ ਜਾਂਦੀ ਹੈ ਪੰਥ ਤੇ। ਸੋ ਪੰਥ ਫੈਸਲਾ ਕਰੇ ਕੀ ਕਰਨਾ ਕੀ
ਮੈਨੂੰ ਇੱਕ ਵਾਰੀ ਥੋੜ੍ਹਾ ਜਿਹਾ ਕਲੈਰਿਟੀ ਨਾਲ ਸਰਦਾਰ ਜਗਤਾਰ ਸਿੰਘ ਜੀ ਸਮਝਾ ਦਿਓ ਕਿ ਇਸ ਤੋਂ ਬਾਅਦ ਧਾਮੀ ਦੇ ਅਸਤੀਫੇ ਤੋਂ ਬਾਅਦ ਹੁਣ ਅੱਗੇ ਸ਼੍ਰੋਮਣੀ ਕਮੇਟੀ ਕਿਵੇਂ ਵਰਕ ਕਰੂਗੀ, ਇਹਦੇ ਵਿੱਚ ਕੌਣ ਕਰਤਾ ਧਰਤਾ ਹੋਊਗਾ ਜੇ ਤੁਰੰਤ ਪ੍ਰਧਾਨ ਦੀ ਚੋਣ ਨਹੀਂ ਕਰਾਈ ਜਾਂਦੀ ਜਾਂ ਕਰਾਉਣੀ ਜ਼ਰੂਰੀ ਹੁੰਦੀ ਹੈ? ਇੱਕ ਵਾਰੀ ਥੋੜ੍ਹੀ ਜਿਹੀ ਕਲੈਰਿਟੀ ਇਹਦੇ ਤੇ ਜੇ ਤੁਹਾਨੂੰ ਤੁਸੀਂ ਜਾਣਦੇ ਹੋਵੋ ਤਾਂ।
ਨਹੀਂ। ਇਹ ਪ੍ਰਧਾਨ ਦੀ ਚੋਣ ਕਰਾਉਣੀ ਜ਼ਰੂਰੀ ਨਹੀਂ ਹੁੰਦੀ। ਇਹ ਸਿਸਟਮ ਇਹ ਹੈ ਕਿ ਜਦੋਂ ਇਹ ਹਾਲਤ ਬਣਦੀ ਹੈ, ਉਹਦੇ ਵਿੱਚ ਜਿਹੜਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੁੰਦਾ ਹੈ, ਉਹ automatically acting president take over ਕਰ ਲੈਂਦਾ ਤੇ ਸਾਰੇ ਅਧਿਕਾਰ ਉਹਦੇ ਕੋਲ ਆ ਜਾਂਦੇ ਆ। ਜੇ ਜਨਰਲ ਹਾਊਸ, ਜਿਵੇਂ ਹੁਣ ਅਗਲਾ ਬਜਟ ਸੈਸ਼ਨ ਆਉਣਾ, ਬਜਟ ਐਕਟਿੰਗ ਪ੍ਰਧਾਨ ਪੇਸ਼ ਕਰੇਗਾ, ਤੇ ਨਾਲ ਜੇ ਇਹ ਏਜੰਡਾ ਆ ਜਾਏ ਵੀ ਪ੍ਰਧਾਨ ਦੀ ਰੈਗੂਲਰ ਜਿਹੜੀ ਇਲੈਕਸ਼ਨ ਹੈ ਉਹ ਕਰਨੀ ਹੈ, ਗੱਲ ਵੱਖਰੀ ਹੈਗੀ ਹੈ। ਅਦਰਵਾਈਜ਼ ਜਿਹੜੀ ਅਗਲੀ ਇਲੈਕਸ਼ਨ ਡਿਊ ਅਕਤੂਬਰ ਨਵੰਬਰ, ਉਦੋਂ ਤੱਕ senior vice president as acting president continue ਕਰ ਸਕਦਾ, ਇਹਦੇ ਬਾਰੇ ਕੋਈ ਕਨਫਿਊਜ਼ਨ ਨਹੀਂ।
ਬਿਲਕੁਲ ਠੀਕ ਹੈ। ਇਸ ਵੇਲੇ ਜਿਹੜਾ ਅਸਤੀਫਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸੱਤ ਮੈਂਬਰੀ ਕਮੇਟੀ ਤੋਂ ਦਿੱਤਾ ਹੈ, ਸਕੱਤਰੇਤ ਦੇ ਵਿੱਚ ਜਾ ਕੇ ਅਕਾਲ ਤਖਤ ਸਾਹਿਬ ਵਿਖੇ, ਉਹ ਸਿੰਘ ਸਾਹਿਬ ਕੋਲ ਪਹੁੰਚ ਚੁੱਕਿਆ ਔਰ ਹੁਣ ਵੇਖਣ ਵਾਲੀ ਗੱਲ ਹੈ ਕਿ ਸਿੰਘ ਸਾਹਿਬ ਇਹਦੇ ਉੱਤੇ ਕਦੋਂ ਕੋਈ ਪਹਿਲਾ ਅੱਖਰ ਕਹਿੰਦੇ ਨੇ, ਕੀ ਉਹ ਧਾਮੀ ਸਾਹਿਬ ਨੂੰ ਅੱਗੇ ਕੰਮ ਜਾਰੀ ਰੱਖਣ ਲਈ ਕਹਿਣਗੇ, ਸੱਤ ਮੈਂਬਰੀ ਕਮੇਟੀ ਦਾ ਆਦੇਸ਼ ਜਾਰੀ ਕਰ ਦੇਣਗੇ, ਜਾਂ ਉਹ ਅਸਤੀਫਾ ਪ੍ਰਵਾਨ ਕਰ ਲੈਣਗੇ। ਲੇਕਿਨ ਇਹ ਸੰਭਾਵਨਾ ਪ੍ਰਗਟਾਈ ਜਾ ਰਹੀ ਹੈ ਕਿ ਘੱਟੋ ਘੱਟ ਸਿੰਘ ਸਾਹਿਬ ਇਸ ਸਾਰੇ ਮਾਮਲੇ ਦੇ ਵਿੱਚ ਉਹ ਧਾਮੀ ਸਾਹਿਬ ਨੂੰ ਸੁਰਖਰੂ ਨਹੀਂ ਕਰਨਾ ਚਾਹਣਗੇ, ਕਿਉਂਕਿ ਸਿਚੁਏਸ਼ਨ ਦੇ ਵਿੱਚ ਧਾਮੀ ਬਤੌਰ ਪ੍ਰਧਾਨ ਲਗਾਤਾਰ ਉਹਨਾਂ ਨਾਲ ਵਿਚਰ ਰਹੇ ਸੀਗੇ। ਸੋ ਫਿਰ ਕੀ ਅੱਗੇ ਬਣੇਗਾ, ਇਹ ਸਭ ਤੋਂ ਦਿਲਚਸਪ ਰਹੂਗਾ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
Thank you.